ਅੱਜ Folk and Beats ਅਠਾਸੀ ਪੁਆਇੰਟ ਚਾਰ ਐਫ ਐਮ ਤੇ ਸਾਡੇ ਨਾਲ ਮੌਜੂਦ ਹਨ ਹਰਜਿੰਦਰ ਗੋਗਨਾ ਜੀ ਤੇ ਵਿਤਿਨ ਪੁਰੀ ਜੀ। ਇਹ ਸਪੈਸ਼ਲੀ ਸਾਡੇ ਕੋਲ ਆਏ ਹਨ ਅੱਜ ਇੱਕ ਖਾਸ ਗੱਲਬਾਤ, ਇੱਕ ਖਾਸ ਸੁਨੇਹਾ ਦੇਣ ਦੇ ਲਈ, ਔਰ ਮੈਂ ਸਿੱਧਾ ਇਹਨਾਂ ਦੇ ਨਾਲ ਹੀ ਗੱਲ ਕਰਦਾ ਹਾਂ ਕਿ ਸਰ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਸਟੂਡੀਓ ਦੇ ਵਿੱਚ। ਤੁਸੀਂ ਸਾਡੇ ਕੋਲ ਆਏ ਔਰ ਇੱਕ ਸਾਨੂੰ ਵਿਸ਼ੇਸ਼ ਜਾਣਕਾਰੀ ਦੇਣ ਦੇ ਲਈ ਆਏ ਹੋ। ਤੇ ਤੁਸੀਂ ਅ, ਗੋਗਨਾ ਸਰ ਦੱਸੋਗੇ ਥੋੜ੍ਹਾ ਜਿਹਾ ਕਿਸ ਪਰਪਸ ਦੇ ਲਈ ਅੱਜ ਤੁਸੀਂ ਸਾਡੇ ਨਾਲ ਸਾਂਝ ਪਾ ਰਹੇ ਹੋ?
ਬਹੁਤ ਬਹੁਤ ਧੰਨਵਾਦ Navkiran ਜੀ, ਤੁਹਾਡੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ, ਤੁਹਾਡੇ ਇਸ ਸੋਸ਼ਲ ਮੀਡੀਆ ਕਾਜ਼ ਦੇ ਰਾਹੀਂ ਅੱਜ ਜਿਹੜੀ ਗੱਲਬਾਤ ਦਾ ਵਿਸ਼ਾ ਜਿਹੜਾ ਹੈ, ਜਿਹੜਾ ਸੰਦੇਸ਼ ਜਿਹੜਾ ਅਸੀਂ ਦੇਣਾ ਚਾਹੁੰਦੇ ਹਾਂ, ਉਹ ਹੈ ਇਸ ਸੰਸਾਰ ਦੀ ਸਭ ਤੋਂ ਮਹਾਨ ਉੱਤਮ ਮਾਨਵਤਾ ਨੂੰ ਸਮਰਪਿਤ ਸੇਵਾ, ਖੂਨਦਾਨ।
ਜੀ। ਹਾਂਜੀ। ਜੀ।
ਖੂਨਦਾਨ ਆਪਣੇ ਆਪ ਦੇ ਵਿੱਚ ਇੱਕ ਅਜਿਹੀ ਸੇਵਾ ਹੈ ਜਿਹੜੀ ਸਭ ਨੂੰ ਜੋੜਦੀ ਹੈ।
ਜੀ ਬਿਲਕੁਲ, ਇਸ ਤੋਂ ਵੱਡਾ ਦਾਨ ਕੋਈ ਹੋ ਹੀ ਨਹੀਂ ਸਕਦਾ ਨਾ ਜੀ।
ਜੋ ਦਾਨ ਜ਼ਿੰਦਗੀ ਦੇਵੇ ਕਿਸੇ ਨੂੰ, ਇਸ ਤੋਂ ਵੱਡਾ ਦਾਨ ਹੋਰ ਕੋਈ ਨਹੀਂ ਹੋ ਸਕਦਾ।
ਜੀ। ਹੂੰ। ਤੇ ਸਰ, ਤੁਸੀਂ ਕੋਈ ਕੈਂਪ ਦੀ ਗੱਲ ਕਰ ਰਹੇ ਸੀ, blood camp, donation camp ਲਗਾ ਰਹੇ ਹੋ ਤੁਸੀਂ?
ਹਾਂ, ਜਿੱਥੇ ਜਿੱਥੇ ਕੈਂਪ ਦੀ ਗੱਲ ਕਰਾਂਗੇ, ਉਸ ਦੇ ਨਾਲ ਹੀ ਜਿਸ ਐਨ ਜੀ ਓ ਨੂੰ ਅਸੀਂ ਬਿਲੋਂਗ ਕਰਦੇ ਹਾਂ, Hindustan Welfare Blood Donors Club, ਫਗਵਾੜਾ ਦੇ ਵਿੱਚ ਪਿਛਲੇ ਲਗਭਗ ਤੀਹ ਸਾਲ ਤੋਂ ਅਸੀਂ ਇਹ ਸੇਵਾ ਜਿਹੜੀ ਆ ਨਿਭਾ ਰਹੇ ਹਾਂ।
ਹਾਂਜੀ। ਹਾਂਜੀ। ਜੀ। ਹਾਂਜੀ। ਜੀ।
ਔਰ ਅਗਰ ਗੱਲ ਕਰਾਂ Navkiran ਜੀ, ਲਗਭਗ ਪੈਂਤੀ ਸੌ ਦੇ ਕਰੀਬ ਯੂਨਿਟ ਜਿਹੜੇ ਆ ਸੰਸਥਾ ਵੱਲੋਂ ਇਕੱਠੇ ਕੀਤੇ ਜਾਂਦੇ ਅਲੱਗ-ਅਲੱਗ ਖੂਨਦਾਨ ਕੈਂਪਾਂ ਰਾਹੀਂ।
ਅੱਛਾ ਜੀ।
ਪੰਜਾਬ ਦੇ ਨੇੜਲੇ ਜਿਹੜੇ ਸਾਡੇ ਜਲੰਧਰ ਜ਼ੋਨ ਦੇ ਆਸੇ-ਪਾਸੇ ਜਿਹੜੇ ਹਸਪਤਾਲ ਆ, ਇਹਨਾਂ ਦੇ ਜਿਹੜੇ ਬਫਰ ਸਟਾਕ ਅਸੀਂ ਬਲੱਡ ਬੈਂਕਾਂ ਦਾ ਜਿਹੜਾ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਇੰਨੇ ਵੱਡੇ ਇਹ ਜਿਹੜੇ ਯੂਨਿਟ ਆ, ਚਾਰ ਹਜ਼ਾਰ ਜਾਂ ਪੈਂਤੀ ਸੌ ਜਾਂ ਪੰਤਾਲੀ ਸੌ ਜਿਨ੍ਹਾਂ ਦੇ ਮੈਂ ਗੱਲ ਕਰ ਰਹੇ ਹਾਂ, ਇਸੇ ਕਰਕੇ ਪੰਜਾਬ ਸਰਕਾਰ ਵੱਲੋਂ ਜਿਸ ਵੇਲੇ ਇੰਟਰਨੈਸ਼ਨਲ blood donation ਡੇ ਇੱਕ ਅਕਤੂਬਰ ਨੂੰ ਆਉਂਦਾ, ਜਦੋਂ ਉਹਨਾਂ ਵੱਲੋਂ ਇੱਕ ਫੰਕਸ਼ਨ ਕੀਤਾ ਜਿਹੜਾ ਜਾਂਦਾ, ਤਾਂ ਉਹਦੇ ਵਿੱਚ ਫਗਵਾੜਾ ਦੀ ਇਹ ਜਿਹੜੀ ਸੰਸਥਾ ਹੈ, ਇਸ ਨੂੰ ਪਿਛਲੇ ਤੇਰਾਂ ਸਾਲਾਂ ਤੋਂ ਲਗਾਤਾਰ ਸਟੇਟ ਅਵਾਰਡ ਜਿਹੜਾ ਮਿਲ ਰਿਹਾ।
ਹਾਂਜੀ। ਬਹੁਤ ਬਹੁਤ ਮੁਬਾਰਕ ਹੈ ਜੀ ਤੁਹਾਨੂੰ ਇਸ ਗੱਲ ਦੀ।
ਨੈਸ਼ਨਲ ਅਵਾਰਡ ਵੀ ਮਿਲਿਆ, ਗਵਰਨਰ ਅਵਾਰਡ ਵੀ, ਉਸ ਪਾਸੇ ਜਿਹੜਾ ਅਸੀਂ ਅੱਗੇ ਵਧ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਤੁਹਾਨੂੰ ਉਤਸ਼ਾਹ ਮਿਲਦਾ ਇਸ ਗੱਲ ਦੇ ਨਾਲ ਪੂਰਾ ਫਿਰ ਹੋਰ ਕੰਮ ਕਰਨ ਦੇ ਲਈ।
ਹਾਂ, ਲੇਕਿਨ ਹਾਂ, ਤੇ ਇਸ ਕਰਕੇ ਮੈਂ ਗੱਲ ਕੀਤੀ ਹੈ, ਜਿਹੜੇ blood donation ਅਸੀਂ ਕਰਾਉਂਦੇ ਹਾਂ, ਲੋਕਾਂ ਨੂੰ ਜੋੜਦੇ ਹਾਂ, ਇਹ ਸਫ਼ਰ ਚਾਹੇ ਲੰਬਾ ਹੈ, ਲੇਕਿਨ ਇਸ ਦੇ ਲਈ ਮਿਹਨਤ ਕਾਫੀ ਕਰਨੀ ਪਈ ਸੰਸਥਾ ਨੂੰ, ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਜਿਹੜੀ ਹੈ ਉਹ ਪੈਦਾ ਕਰਨੀ ਪਈ ਆ, ਫਿਰ ਜਾ ਕੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ।
ਹਾਂਜੀ। ਹਾਂਜੀ। ਜੀ। ਜੀ। ਜੀ।
ਜਿਹੜੀ ਤੁਸੀਂ ਖੂਨਦਾਨ ਕੈਂਪ ਦੀ ਗੱਲ ਕੀਤੀ, ਜਿਹੜਾ ਤਾਜ਼ਾ ਖੂਨਦਾਨ ਕੈਂਪ ਹੈ ਉਹ ਅਸੀਂ ਲਗਾ ਰਹੇ ਹਾਂ ਫਗਵਾੜਾ ਦੇ ਨਾਲ ਲੱਗਦੇ ਪਾਂਸ਼ਟਾ ਮੰਡਲ, ਇਸ ਦੇ ਵਿੱਚ ਸਾਡਾ ਪਹਿਲਾ ਖੂਨਦਾਨ ਹੈ।
ਹਾਂਜੀ। ਜੀ। ਅੱਛਾ ਜੀ।
ਲੇਕਿਨ ਖੂਨਦਾਨੀ ਬਹੁਤ ਸਾਰੇ ਸਾਡੇ ਨਾਲ ਹਮੇਸ਼ਾ ਹੀ ਇਸ ਮੰਡਲ ਦੇ ਜਿਹੜੇ ਜੁੜੇ ਹੋਏ ਆ।
ਜੀ।
ਮੇਰੇ ਨਾਲ ਮੇਰੀ ਸੰਸਥਾ ਦੇ ਅਹ, ਜਿਹੜੇ ਜਨਰਲ ਸਕੱਤਰ ਵਿਤਿਨਪੁਰੀ ਜੀ ਨਾਲ ਨੇ, ਤਾਂ ਕੁਝ ਤੁਹਾਨੂੰ ਜਾਣਕਾਰੀ ਇਹ ਵੀ ਦੱਸਣਗੇ।
ਹਾਂਜੀ। ਜੀ ਜੀ ਹਾਂਜੀ।
ਲੇਕਿਨ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਨੈਸ਼ਨਲ ਪੱਧਰ ਦੇ ਉੱਪਰ ਜੁੜੇ ਹੋਏ ਹਾਂ ਫਿਬਡੋ ਦੇ ਨਾਲ।
ਅੱਛਾ ਜੀ।
ਫਿਬਡੋ ਜਿਹੜੀ ਕਿ ਗਵਰਨਿੰਗ ਬਾਡੀ ਹੈ ਔਰ blood ਐਕਟ ਲਾਅ ਦੀ ਜਿੱਥੇ ਅਸੀਂ ਗੱਲ ਕਰਦੇ ਹਾਂ ਤਾਂ ਇੰਡੀਆ ਦੇ ਵਿੱਚ ਕੰਮ ਕਰ ਰਹੀ ਹੈ Federation of Indian Blood Donors Organisation, ਉਹਦੇ ਵਿੱਚ ਜਨਰਲ ਸੈਕਟਰੀ ਦੇ ਤੌਰ ਦੇ ਉੱਪਰ ਵਿਤਿਨਪੁਰੀ ਜੀ ਨਾਲ ਜਿਹੜੇ ਆਪਣੀਆਂ ਸੇਵਾਵਾਂ ਦੇ ਰਹੇ ਆ।
ਜੀ। ਅੱਛਾ ਜੀ ਜੀ ਫਿਰ ਤੇ ਅਸੀਂ ਤੁਹਾਨੂੰ ਸਾਡਾ ਕਹਿੰਦੇ ਹੁੰਦੇ ਵੀ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਲਈ ਕਿ ਸਾਡੇ ਨਾਲ ਉਹ ਮੌਜੂਦ ਹਨ ਔਰ ਸਾਨੂੰ ਹੋਰ ਜਾਣਕਾਰੀ ਇਸ ਬਾਰੇ 'ਚ ਦੇ ਸਕਦੇ ਹਨ। ਹਾਂਜੀ।
ਜੀ।
ਜੀ ਜੀ ਵਿਤਨਪੁਰੀ ਜੀ, ਤੁਸੀਂ ਕੁਛ ਸਾਨੂੰ ਹੋਰ ਵਿਸਥਾਰ ਦੇ ਨਾਲ ਇਹਦੇ ਬਾਰੇ 'ਚ ਦੱਸੋ ਕੁਛ।
ਖੂਨਦਾਨ ਦੇ ਖੇਤਰ ਦੇ ਵਿੱਚ ਸਰ ਤੀਹ ਸਾਲ ਹੋ ਗਏ ਸੰਸਥਾ ਨੂੰ ਸੇਵਾ ਕਰਦੇ ਹੋਏ, ਤੇ ਮੈਨੂੰ ਲਗਭਗ ਵੀਹ ਸਾਲ ਦੇ ਕਰੀਬ ਸਰ ਹੋ ਚੁੱਕੇ ਨੇ ਔਰ ਬਹੁਤ ਸਾਰੇ ਪੜਾਅ ਦੇਖੇ ਆ ਸਰ।
ਹੂੰ ਹਾਂਜੀ। ਜੀ।
ਇੱਕ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਜਿਹੜੇ ਅੱਜ ਵੀ ਇੰਨੇ ਹੋਣ ਦੇ ਬਾਵਜੂਦ ਆਪਣੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੋ ਗਈ ਹੈ, ਫਿਰ ਵੀ ਆਪਾਂ ਆਪਣੇ ਪੰਜਾਬ ਦਾ ਜਾਂ ਆਪਣੇ ਕਹਿ ਲਈਏ ਕਿ ਆਪਾਂ ਪੂਰੇ ਦੇਸ਼ ਦਾ ਜਿਹੜਾ ਬਫਰ ਸਟਾਕ ਪੂਰਾ ਨਹੀਂ ਕਰ ਪਾਏ।
ਹੂੰ ਹੂੰ ਹਾਂਜੀ।
ਅੱਜ ਵੀ ਆਪਾਂ ਜਿਹੜਾ ਪਿੱਛੇ ਚੱਲ ਰਹੇ ਹਾਂ ਔਰ ਅੱਜ ਵੀ ਲੋਕਾਂ ਨੂੰ blood ਪੂਰਾ ਨਹੀਂ ਮਿਲ ਰਿਹਾ।
ਹਾਂਜੀ।
ਕਹਿੰਦੇ ਕਿ ਜੇ ਡੇਢ ਕੁ ਪਰਸੈਂਟ ਬੰਦੇ ਵੀ ਪੂਰਾ blood ਦੇ ਦੇਣ ਤੇ ਆਪਾਂ ਕਮੀ ਨੂੰ ਪੂਰਾ ਕਰ ਦਿਆਂਗੇ, ਬਟ ਉਹ ਕਮੀ ਪੂਰੀ ਨਹੀਂ ਹੋ ਰਹੀ।
ਹੂੰ ਅਜੇ ਵੀ ਡਰ ਹੈ ਲੋਕਾਂ ਦੇ ਵਿੱਚ, ਹੈ ਨਾ ਇੱਕ?
ਅਜੇ ਵੀ ਡਰ ਹੈ ਲੋਕਾਂ ਦੇ ਵਿੱਚ, ਉਹ ਲੋਕੀ ਨਹੀਂ ਆ ਰਹੇ, ਉਹ ਲੋਕਾਂ ਨੂੰ ਮੂਹਰੇ ਨਹੀਂ ਕੀ ਮਤਲਬ ਘਰਦਿਆਂ ਦੀ ਕੋਈ ਕਹਿ ਲਓ ਜਾਂ ਕੁਛ ਮਨ ਦੇ ਵਿੱਚ ਐਸੇ ਵਹਿਮ ਆ ਜਿਹੜੇ ਕਿ ਲੋਕੀ ਨਹੀਂ ਦੇ ਰਹੇ ਹੈਗੇ।
ਜੀ। ਹੂੰ। ਜੀ। ਹੂੰ।
ਬਟ ਇਹਦੇ ਬਹੁਤ ਫਾਇਦੇ ਨੇ, ਸਾਇੰਸ ਵੀ ਫਾਇਦੇ ਦੱਸਦੀ ਆ, ਚਾਹੇ ਆਪਾਂ ਜੋਤਿਸ਼ ਤੌਰ 'ਤੇ ਦੇਖ ਲਈਏ ਉਹ 'ਚ ਵੀ ਬਹੁਤ ਫਾਇਦਾ ਵਾ, ਅਤੇ ਸਮਾਜਿਕ ਤੌਰ 'ਤੇ ਤਾਂ ਹੈ ਹੀ ਹੈ, ਕਿਉਂਕਿ ਅੱਜ ਤੱਕ ਇਹਦਾ ਤੋੜ ਨਹੀਂ ਬਣ ਸਕਿਆ ਔਰ ਪਰਮਾਤਮਾ ਨੇ ਕਿਉਂ ਨਹੀਂ ਬਣਨ ਦਿੱਤਾ ਹਾਲੇ ਤੱਕ?
ਜੀ। ਹਾਂਜੀ। ਜੀ ਬਿਲਕੁਲ।
ਸਭ ਤੋਂ ਵੱਡੀ ਕਿਉਂਕਿ ਇਸ ਜਾਤ ਪਾਤ ਧਰਮ ਸਭ ਖਤਮ ਕਰਦਾ।
ਜੀ।
ਆਪਾਂ ਜਦੋਂ ਸੈਂਟਰ 'ਚ blood ਸੈਂਟਰ 'ਚ blood ਲੈਣ ਜਾਂਦੇ ਹਾਂ, ਉੱਥੇ ਆਪਾਂ ਜਾ ਕੇ ਕੋਈ ਨਹੀਂ ਕਹਿੰਦੇ ਕਿ ਫਲਾਣੇ ਦਾ ਦੇ ਦੇ, ਆਪਾਂ ਗਰੁੱਪ ਨਾਲ ਪਛਾਣ ਕਰਦੇ ਹਾਂ।
ਹੂੰ ਹੂੰ ਜੀ ਜੀ ਬਿਲਕੁਲ ਸਰ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਇਹ ਗੱਲ ਮੇਰੇ ਮਨ ਵਿੱਚ ਆ ਵੀ ਰਹੀ ਸੀ ਕਿ ਮੈਂ ਤੁਹਾਨੂੰ ਜ਼ਰੂਰ ਪੁੱਛੂੰਗਾ ਕਿ ਜਦੋਂ ਤੁਸੀਂ blood ਲੈਂਦੇ ਹੋ ਉਹ ਤਾਂ ਠੀਕ ਹੈ, ਜਦੋਂ ਕੋਈ blood ਤੁਹਾਡੇ ਤੋਂ ਲੈਣ ਆਉਂਦਾ ਹੈ, ਇੱਕ ਤਾਂ ਤੁਸੀਂ ਗਰੁੱਪ ਮੈਚ ਕਰਦੇ, ਇੱਕ ਆਰ ਐਚ ਫੈਕਟਰ ਮੈਚ ਕਰਦੇ। ਮੈਂ ਇਹੀ ਪੁੱਛਦਾ ਸੀ ਵੀ ਕਦੀ ਇਹ ਵੀ ਮੈਚ ਕਰਦੇ ਹੁੰਦੇ ਆ ਕਿ ਧਰਮ ਕਿਹੜਾ ਹੈ, ਜਾਤ ਕਿਹੜੀ ਹੈ, ਨਸਲ ਕਿਹੜੀ ਹੈ, ਕਿ ਭਾਈ ਹਿੰਦੂ ਦਾ ਖੂਨ ਜਿਹੜਾ ਹੈ ਹਿੰਦੂ ਨੂੰ ਦਿੱਤਾ ਜਾਏਗਾ, ਮੁਸਲਮਾਨ ਨੂੰ ਮੁਸਲਮਾਨ ਦਾ ਦਿੱਤਾ ਜਾਏਗਾ ਜਾਂ ਈਸਾਈ ਨੂੰ ਈਸਾਈ ਦਾ ਦਿੱਤਾ ਜਾਏਗਾ, ਕਿ ਇਸ ਤਰ੍ਹਾਂ ਦੀ ਵੀ ਕੋਈ ਮੈਚਿੰਗ ਹੁੰਦੀ ਹੈ?
ਨਹੀਂ ਸਰ, ਇਸ ਤਰ੍ਹਾਂ ਕੋਈ ਮੈਚਿੰਗ ਨਹੀਂ ਹੈਗੀ।
ਜੀ।
ਦੇਖੋ, ਨਾ ਕੋਈ ਆਪਾਂ ਪੁੱਛਦੇ ਨਾ ਦੇਣ ਵੇਲੇ ਨਾ ਲੈਣ ਵੇਲੇ, ਬਟ ਅੱਜ ਵੀ ਕੁਛ ਕਮਿਊਨਿਟੀਜ਼ ਇੱਦਾਂ ਦੀਆਂ ਹੈ ਜਿਨ੍ਹਾਂ ਦੇ ਦਿਮਾਗ ਵਿੱਚ ਇੱਕ ਡਰ ਬੈਠਾ ਹੋਇਆ ਵਾ, ਉਹ ਨਹੀਂ blood ਦਿੰਦੀਆਂ ਜਾਂ ਉਹ ਕਹਿੰਦੇ ਜੀ ਅਸੀਂ ਤਾਂ ਉਹਨਾਂ ਨੂੰ ਹੀ ਦੇਣਾ।
ਜੀ। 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 ਜੀ।
ਅੱਜ ਵੀ ਕਈ ਸਾਨੂੰ ਆਉਂਦੇ, ਹੁਣ ਆਪਾਂ ਪਰਟੀਕੂਲਰ ਨਾਮ ਨਹੀਂ ਆਪਾਂ ਕਹਿ ਸਕਦੇ, ਅੱਜ ਵੀ ਕਈ ਵਾਰੀ ਆਪਾਂ ਮਿਲੀ ਤਾਂ ਉਹ ਕਹਿੰਦੇ ਜੀ ਅਸੀਂ ਅਸੀਂ ਤਾਂ ਉਹਨਾਂ ਨੂੰ ਹੀ ਦੇਣਾ ਜਾਂ ਅਸੀਂ ਤਾਂ ਇੱਦਾਂ ਹੀ ਕਰਨਾ।
ਜੀ ਜੀ। ਜੀ ਫਿਰ ਤੁਸੀਂ ਨਾ ਇਸ ਤਰ੍ਹਾਂ ਕਰੋ ਸਰ, ਜਦੋਂ ਤੁਸੀਂ blood donation camp ਲਾਉਂਦੇ ਆ ਨਾ ਜੀ, ਇੱਕ ਪੋਸਟਰ ਲਗਾਓ ਉੱਥੇ ਕਿ ਇੱਥੇ ਉਹਨਾਂ ਲੋਕਾਂ ਦਾ ਖੂਨ ਨਹੀਂ ਲਿਆ ਜਾਂਦਾ ਜਿਨ੍ਹਾਂ ਦੇ ਖੂਨ ਵਿੱਚ ਜਾਤ, ਧਰਮ, ਨਸਲ ਦਾ ਕੀੜਾ ਵੜਿਆ ਹੋਇਆ ਹੈ, ਕਿਉਂਕਿ ਇਹ ਕੀੜਾ ਕਿਸੇ ਹੋਰ ਦੇ ਖੂਨ 'ਚ ਵੀ ਜਾ ਸਕਦਾ ਹੈ। ਇਸ ਤਰ੍ਹਾਂ ਦੇ ਲੋਕਾਂ ਤੋਂ ਖੂਨ ਲਓ ਹੀ ਨਾ ਜਿਹੜੇ ਇਸ ਇਹ ਸੋਚ ਰੱਖਦੇ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਹੈ ਜੀ ਤੁਹਾਡੀ।
ਕਿਉਂਕਿ ਸਰ ਦੇਖੋ, ਮੈਂ ਉਹੀ ਹੈਰਾਨ ਆ ਕਿ ਕੋਈ ਕੈਮੀਕਲ ਕੁਦਰਤ ਨੇ ਖੂਨ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਰਲਾਇਆ ਕਿ ਜਿਹੜਾ ਕਿਸੇ ਜਾਤ ਧਰਮ ਨੂੰ ਆਇਡੈਂਟੀਫਾਈ ਕਰਦਾ ਹੋਵੇ।
ਬਿਲਕੁਲ ਬਿਲਕੁਲ।
ਸੋ ਇਹ ਤਾਂ ਸਾਫ਼ ਦਿਸਦਾ ਹੈ ਕਿ ਇਹ ਸਾਡੇ ਬਣਾਏ ਹੋਏ ਝਗੜੇ ਹਨ ਜਾਂ ਸਾਡੀਆਂ ਬਣਾਈਆਂ ਹੋਈਆਂ ਬ੍ਰੇਕਸ ਹਨ।
ਬਟ ਕੁਛ ਲੋਕ ਹੈ ਜਿਹੜੇ ਜੀ ਨਹੀਂ ਸੋਚ ਇੱਦਾਂ ਰੱਖਦੇ, ਪਰ ਜ਼ਿਆਦਾਤਰ ਜਿਹੜੇ ਲੋਕ ਹੈ ਉਹ ਨਹੀਂ ਉਸ ਚੀਜ਼ ਨੂੰ ਮਤਲਬ ਕਰਦੇ, ਔਰ ਜਦੋਂ ਜ਼ਰੂਰਤ ਪੈਂਦੀ ਹੈ ਤੇ ਸਿੰਘ ਦੇ ਗਰੁੱਪ ਨਾਲ ਪਛਾਣ ਹੁੰਦੀ ਆ ਔਰ ਲੋਕੀ ਲੈਂਦੇ ਆ ਜੀ ਆ ਕੇ।
ਹਾਂਜੀ। ਹੂੰ ਹੂੰ ਜੀ ਬਿਲਕੁਲ, ਅਸੀਂ ਵੈਸੇ ਤਾਂ ਮਜ਼ਾਕ 'ਚ ਹੀ ਗੱਲ ਲੈ ਰਹੇ ਸੀ, ਲੇਕਿਨ ਇਹ ਬੜਾ ਸੀਰੀਅਸ ਮੁੱਦਾ ਹੈ ਕਿ ਅਜੇ ਵੀ ਇਹਨਾਂ ਚੀਜ਼ਾਂ ਨੂੰ ਅਸੀਂ ਜੇ ਸੋਚਦੇ ਹਾਂ ਇਸ ਬਾਰੇ 'ਚ, ਤੇ ਸਾਨੂੰ ਕੁਦਰਤ ਨੇ ਜਦ ਵਖਰੇਵਾਂ ਪਾਇਆ ਹੀ ਨਹੀਂ ਹੈ ਤੇ ਫਿਰ ਸਾਨੂੰ ਬਿਨਾਂ ਵਖਰੇਵੇਂ ਤੋਂ blood ਡੋਨੇਟ ਕਰਨਾ ਚਾਹੀਦਾ ਹੈ, ਬਿਨਾਂ ਕੁਛ ਗਲਤ ਸੋਚਿਆਂ। ਕੋਈ ਇਸ ਤਰ੍ਹਾਂ ਦੀ ਕਮਜ਼ੋਰੀ ਜਾਂ ਕੋਈ ਇੱਦਾਂ ਦੀ ਗੱਲ ਤਾਂ ਹੁੰਦੀ ਨਹੀਂ, ਇਹ ਤਾਂ ਮਨ ਦੇ ਵਹਿਮ ਹੀ ਹੈ ਜੀ। ਬਿਲਕੁਲ, ਹੈ ਨਾ ਜੀ।
ਸਿਰਫ ਵਹਿਮ ਆ, ਕੁਛ ਨਹੀਂ ਹੁੰਦਾ ਜੀ। ਆਰਾਮ ਨਾਲ ਬੰਦਾ ਆਪਣਾ ਕੰਮ ਕਰਦਾ ਵਾ ਔਰ ਸਵਸਥ ਰਹਿੰਦਾ ਉਲਟਾ।
ਜੀ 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 ਗੋਗਨਾ ਜੀ, ਕੀ ਖਿਆਲ ਹੈ ਤੁਹਾਡਾ?
ਜਿਹੜੀ ਗੱਲਬਾਤ ਆਪਾਂ ਨਾ ਵਿਸ਼ਾ ਮੰਥਨ ਤੋਂ ਜ਼ਿਆਦਾ ਅਸੀਂ ਜਿਹਦਾ ਮੰਥਨ ਕਰ ਦਿੱਤਾ, ਉਹ ਅਸਲ ਦੇ ਵਿੱਚ ਨੜਿਨਵੇਂ ਪਰਸੈਂਟ ਜਿਹੜੇ ਲੋਕ ਆ ਉਹ ਇਸ ਚੀਜ਼ ਦੇ ਉੱਪਰ ਨਹੀਂ, ਇਦਾਂ ਦੇ ਜਿਹੜੇ ਨਾ ਜ਼ੀਰੋ ਪੁਆਇੰਟ ਕਿਤੇ ਇੱਕ ਦੋ ਪਰਸੈਂਟ ਤੇ ਇਦਾਂ ਦੇ ਹੈਗੇ ਆ, ਉਹਨਾਂ ਦਾ ਵੀ ਇਦਾਂ ਦਾ ਜਿਹੜਾ ਮੰਥਨ ਬੜਾ ਜ਼ਰੂਰੀ ਹੈ ਨਾ।
ਹਾਂਜੀ। ਇਸ ਹਾਂਜੀ। ਜੀ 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 ਬਿਲਕੁਲ।
ਇਹਨਾਂ ਨੂੰ ਲੋਕਾਂ ਨੂੰ ਰਗੜਨਾ ਬਹੁਤ, ਰਗੜਾ ਲਾਉਣਾ ਬਹੁਤ ਜ਼ਰੂਰੀ ਆ ਵੀ ਇਸ ਚੀਜ਼ ਚੋਂ ਬਾਹਰ ਆਓ।
ਹਾਂਜੀ।
ਇਸ ਚੀਜ਼ 'ਚ ਕੁਛ ਨਹੀਂ ਰੱਖਿਆ। ਮਾਨਵਤਾ ਜਾਂ ਇਨਸਾਨੀਅਤ ਦੁਨੀਆ ਦਾ ਸਭ ਤੋਂ ਵੱਡਾ ਧਰਮ ਹੈ ਔਰ ਇਹਦੇ ਵਿੱਚ ਜ਼ਿੰਦਗੀ ਦੇਣਾ, ਖਾਸ ਕਰ ਦੇਖੋ ਪ੍ਰਮਾਤਮਾ ਨੇ ਕਿੰਨਾ ਕੁਛ ਇਹਦੇ ਵਿੱਚ ਰੱਖਿਆ ਵਾ।
ਜੀ ਹਾਂ।
ਖੂਨਦਾਨ ਸਭ ਤੋਂ ਵੱਡਾ ਜਿਹੜਾ ਨਾ ਉਹ ਸਮਾਜ ਨੂੰ ਜੋੜਨ ਦਾ ਜਿਹੜਾ ਮੈਂ ਗੱਲ ਕੀਤਾ, ਯਾਨੀ ਸੋਸ਼ਲ ਕਾਜ਼ ਮੇਨ ਜਿਹੜਾ ਹੈ ਇੱਕ ਐਡਵਾਂਟੇਜ ਹੈ ਸਭ ਤੋਂ ਵੱਡਾ ਖੂਨਦਾਨ ਖੇਤਰ ਦਾ ਜਿਹੜਾ ਵਾ, ਜਿਹੜਾ ਜੋੜਦਾ ਵਾ।
ਹੂੰ ਹੂੰ
ਫਿਰ ਡੋਨਰ ਨੂੰ ਬੜੇ ਫਾਇਦੇ ਆ।
ਜੀ
ਜਿਸ ਵੇਲੇ ਅਸੀਂ blood ਡੋਨੇਟ ਕਰਦੇ ਆ, ਤੁਹਾਡੇ ਜਿਹੜੇ ਨਵੇਂ ਸੈੱਲ ਮੁੜ ਕੇ ਫੇਰ ਕ੍ਰੀਏਟ ਹੋਣੇ ਆ, ਉਹਨਾਂ ਸੈੱਲਾਂ ਨੇ ਤੁਹਾਡੇ ਸਰੀਰ ਦੇ ਵਿੱਚ ਕਦੀ ਵੀ ਤੁਸੀਂ ਖੂਨਦਾਨੀ ਨੂੰ ਨਵਕਿਰਨ ਜੀ ਜੇ ਕਿਤੇ ਪੁੱਛੀਏ ਨਾ ਵੀ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਲਗਭਗ ਹੰਡਰਡ ਪਰਸੈਂਟ ਦਾ ਇੱਕੋ ਹੀ ਜਵਾਬ ਹੁੰਦਾ ਕਿ ਮੈਂ ਮੈਂ ਫਰੈਸ਼ ਮਹਿਸੂਸ ਕਰ ਰਿਹਾ, ਮੈਂ ਹਲਕਾ ਫੁਲਕਾ ਮਹਿਸੂਸ ਕਰ ਰਿਹਾ, ਕਿਉਂਕਿ ਹਾਂ ਤੋ ਇਹ
ਜੀ ਬਿਲਕੁਲ। ਹੂੰ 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 ਜੀ ਹੂੰ ਫਰੈਸ਼, ਹਾਂ, ਤਰੋ ਤਾਜ਼ਾ ਹੋ ਜਾਂਦਾ ਮੁੜ ਕੇ ਦੁਬਾਰਾ। ਹਾਂਜੀ। ਔਰ ਤੁਸੀਂ ਕੈਂਪ ਬਾਰੇ ਸਾਨੂੰ ਥੋੜ੍ਹਾ ਜਿਹਾ ਹੋਰ ਵਿਸਥਾਰ ਦੇ ਨਾਲ ਦੱਸੋ ਜੀ।
ਹਾਂ ਮੇਨ ਮੇਨ ਕੈਂਪ ਦੇ ਉੱਪਰ ਹੀ ਆਉਣਾ ਸੀ, ਕਿਉਂਕਿ ਅੱਜ ਦੇ ਇਸ ਮਾਧਿਅਮ ਦੇ ਰਾਹੀਂ ਸਾਡਾ ਮੇਨ ਮਕਸਦ ਹੈ ਅੱਜ ਲੋਕ ਜਿਹੜੇ ਸਾਨੂੰ ਆ ਉਹ ਲਾਈਵ ਸੁਣ ਰਹੇ ਆ।
ਹਾਂਜੀ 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 ਜੀ ਜੀ ਹੂੰ
ਲਾਈਵ ਦਾ ਮਤਲਬ ਬਿਲਕੁਲ ਤਾਜ਼ਾ ਜੋ ਗੱਲਬਾਤ ਇਸ ਵੇਲੇ ਸਾਡੀ ਹੋ ਰਹੀ ਹੈ, ਇੱਕ ਦੋ ਸੈਕਿੰਡ ਦੇ ਇਹ ਜਿਹੜਾ ਟੈਕਨੀਕਲ ਹੈ ਵੀ ਇਹਦੇ ਮਾਧਿਅਮ ਦੇ ਰਾਹੀਂ ਜਿਹੜਾ ਇੰਨਾ ਕੁ ਲੇਟ ਆ, ਤੇ ਇਸ ਕਰਕੇ ਬਿਲਕੁਲ ਤਾਜ਼ਾ ਪਿੰਡ ਪਾਸਟਾ ਉਹਦੇ ਸਰਾਊਂਡਿੰਗ ਜਿੰਨੀਆਂ ਵੀ ਸਾਡੀਆਂ ਸਵੈ ਸੇਵੀ ਸੰਸਥਾਵਾਂ, ਸਾਡੇ ਐਨ ਆਰ ਆਈ ਵੀਰ, ਸਾਡੇ ਧਾਰਮਿਕ ਸਭਾਵਾਂ, ਉਹਨਾਂ ਸਭ ਦੇ ਵੱਲੋਂ ਇੱਕ ਅਪੀਲ ਹੈ ਔਰ ਸਭ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਖੂਨਦਾਨ ਕੈਂਪ ਹੈ ਉਹ ਆਯੋਜਿਤ ਕੀਤਾ ਜਾ ਰਿਹਾ।
ਜੀ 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 ਹੂੰ ਜੀ ਹਾਂਜੀ। ਹੂੰ ਜੀ
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਸਮਰਪਿਤ ਇਹ ਜਿਹੜਾ ਸਕੂਲ ਹੈ ਸਾਡਾ, ਮਿਸ਼ਨਰੀ ਸਕੂਲ ਆ, ਇਹਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ ਇੱਕ ਜੂਨ ਦੋ ਹਜ਼ਾਰ ਪੱਚੀ।
ਜੀ ਹਾਂਜੀ ਹਾਂਜੀ। ਔਰ ਇੱਕ ਜੂਨ ਦੋ ਹਜ਼ਾਰ ਪੱਚੀ ਨਾ ਜੀ? ਠੀਕ ਹੈ ਜੀ। ਔਰ ਪ੍ਰਬੰਧਕ ਕਮੇਟੀ ਗੁਰਦੁਆਰਾ ਸ਼ਹੀਦਗੰਜ ਅਤੇ ਸਮੂਹ ਨਗਰ ਨਿਵਾਸੀ ਜਿਹੜੇ ਹਨ ਇਸ ਨੂੰ ਕਰ ਇਹਦੇ ਵਿੱਚ ਜੁੜੇ ਹੋਏ ਹਨ।
ਹਾਂ, ਬਿਲਕੁਲ ਨਾਲ ਪੂਰਾ ਉਹਨਾਂ ਦਾ ਸਹਿਯੋਗ ਆ ਔਰ ਖੁਸ਼ੀ ਦੀ ਗੱਲ ਆ, ਉਤਸ਼ਾਹ ਵਾ।
ਔਰ ਹਾਂਜੀ, ਔਰ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ, ਹੈ ਨਾ ਜੀ?
ਹਾਂਜੀ ਹਾਂਜੀ। ਅਸੀਂ ਆਮ ਤੌਰ 'ਤੇ ਨਾ ਨਵਕਿਰਨ ਜੀ ਜਿਸ ਵੇਲੇ ਇਹ ਖੂਨਦਾਨ ਕੈਂਪ ਆਯੋਜਨ ਕਰਦੇ ਹਾਂ, ਹਮੇਸ਼ਾ ਹੀ ਇੰਪੋਰਟੈਂਟ ਡੇਜ਼, ਚਾਹੇ ਉਹ ਸਾਡੇ ਸ਼ਹੀਦਾਂ ਦੇ ਆ, ਚਾਹੇ ਕੁਝ ਸਮਾਜਿਕ ਕਾਰਨ ਹੋ ਸਕਦੇ ਆ, ਅਸੀਂ ਹਮੇਸ਼ਾ ਉਹਨਾਂ ਸਮਰਪਿਤ ਰੱਖੀਦਾ ਵੀ ਲੋਕ ਕਿਸੇ ਢੰਗ ਦੇ ਨਾਲ ਵੀ ਜਦੋਂ ਉਹਨਾਂ ਦਾ ਮਨ ਪ੍ਰਸੰਨ ਹੈ, ਉਹ ਆ ਕੇ ਜਿਹੜਾ ਵਾ blood ਡੋਨੇਟ ਕਰਨ, ਕਿਉਂਕਿ ਇੱਕ ਅੱਜ ਕੱਲ੍ਹ ਨਵੀਂ ਹੁਣ ਟੈਕਨੋਲੋਜੀ ਹੈ, ਨਵਾਂ ਯੁੱਗ ਹੈ।
ਹੂੰ ਜੀ ਹੂੰ ਹੂੰ ਜੀ ਹੂੰ
ਇੱਕ ਵਾਰ blood donation ਤੋਂ ਬਾਅਦ ਤੁਸੀਂ ਚਾਰ ਚਾਰ ਜ਼ਿੰਦਗੀਆਂ ਜਿਹੜੀਆਂ ਬਚਾ ਸਕਦੇ ਹੋ, ਕਿਉਂਕਿ ਅੱਜ ਦਾ ਜ਼ਮਾਨਾ blood ਕੰਪੋਨੈਂਟ ਜਿਹੜਾ ਵਾ ਉਸ ਦਾ ਜ਼ਮਾਨਾ, ਜਿਸ ਦੀ ਜ਼ਰੂਰਤ ਹੈ ਸਰੀਰ ਦੇ ਵਿੱਚ, ਉਹੀ ਚੀਜ਼ ਜਿਹੜੀ ਆ ਮੈਡੀਕਲ ਤੌਰ ਦੇ ਉੱਪਰ ਭੇਜਣ ਦਾ ਇੱਕ ਪ੍ਰਯਾਸ ਜਿਹੜਾ ਚੱਲ ਰਿਹਾ।
ਜੀ ਜੀ ਬਿਲਕੁਲ ਜੀ। ਹੂੰ ਹੂੰ ਜੀ, ਔਰ ਬਹੁਤ ਵੱਡਾ ਵਧੀਆ ਉਪਰਾਲਾ ਹੈ ਜੀ ਤੁਹਾਡਾ।
ਮੈਂ ਮੈਮ ਮੈਂ ਵੀ ਇੱਕ ਗੱਲ ਸਰ ਕਹਿਣਾ ਚਾਹੂੰਗਾ।
ਔਰ ਹਾਂਜੀ ਸਰ। ਜੀ ਜੀ ਜੀ
ਸਰ, ਇਹ ਜਿਸ ਤਰ੍ਹਾਂ ਸਰ ਨੇ ਦੱਸਿਆ ਗੁਰੂ ਅਰਜਨ ਦੇਵ ਜੀ ਨੂੰ ਸਮਰਪਿਤ ਆ, ਉਸ ਤੋਂ ਬਾਅਦ ਸਰ ਇੱਕ ਇਹ ਜੂਨ ਦਾ ਜਿਹੜਾ ਮਹੀਨਾ ਵਾ, ਇਹ ਚੌਦਾਂ ਜੂਨ ਨੂੰ ਵਰਲਡ blood ਡੋਨਰ ਡੇ ਮਨਾਇਆ ਜਾਂਦਾ ਵਾ ਪੂਰੇ ਵਰਲਡ ਦੇ ਵਿੱਚ।
ਜੀ।
ਉਹ ਜਿਹੜਾ ਪੂਰਾ ਮੰਥ ਹੈਗੇ ਆ ਵਾ, ਇੱਕ ਜੂਨ ਤੋਂ ਲੈ ਕੇ ਤੀਹ ਜੂਨ ਤੱਕ, ਇਹ ਪੂਰੇ ਵਰਲਡ ਦੇ ਵਿੱਚ ਵਰਲਡ blood ਡੋਨਰ ਡੇ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਵਾ।
ਅੱਛਾ ਜੀ। ਹੂੰ ਹੂੰ
ਇਸ ਮਹੀਨੇ ਦੇ ਵਿੱਚ ਅਸੀਂ ਘੱਟੋ ਘੱਟ ਚਾਰ ਜਿਹੜੇ ਕੈਂਪ ਆ ਅਸੀਂ ਕਰਾਂਗੇ ਤੇ ਉਹ ਪੂਰਾ ਵਰਲਡ ਇਸ ਮਹੀਨੇ ਨੂੰ ਮਨਾਉਂਦਾ ਔਰ ਅਸੀਂ ਵੀ ਇਸ ਮਹੀਨੇ ਨੂੰ ਲੈ ਕੇ ਚੱਲਦੇ ਹਾਂ ਕਿ ਅਸੀਂ ਵੀ ਇਹਨੂੰ ਸੈਲੀਬ੍ਰੇਟ ਕਰੀਏ ਇਸ ਤਰੀਕੇ ਦੇ ਨਾਲ, ਕਿਉਂਕਿ ਗਰਮੀਆਂ ਵਾ, ਗਰਮੀਆਂ ਦੇ ਸਕੂਲ ਕਾਲਜ ਇਸ ਟਾਈਮ ਸਾਰੇ ਬੰਦ ਆ ਔਰ ਜਿਹੜੇ ਕੈਂਪਸ ਆ ਉਹ ਬਹੁਤ ਘੱਟ ਗਏ ਆ, ਡਿਮਾਂਡ ਜਿਹੜੀ ਆ ਉਹ ਵੱਧ ਜਾਂਦੀ ਆ, ਜਿਹੜੀ ਡਿਮਾਂਡ ਐਂਡ ਸਪਲਾਈ ਆ ਜਿਹੜੀ ਉਹ 'ਚ ਕਾਫੀ ਗੈਪ ਆ ਜਾਂਦਾ ਵਾ।
ਹੂੰ ਹਾਂਜੀ ਹਾਂਜੀ ਵੱਧ ਰਹੀ ਹੈ, ਹਾਂਜੀ। ਜੀ।
ਇਸ ਲਈ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਆਪਾਂ ਨੂੰ ਵੱਧ ਤੋਂ ਵੱਧ ਭਰੀਏ ਤਾਂ ਜਿਹੜੇ ਵੀ ਜ਼ਰੂਰਤਮੰਦ ਹੋਣ ਉਹਨਾਂ ਨੂੰ ਵੇਟ ਨਾ ਕਰਨਾ ਪਵੇ, ਕਿਉਂਕਿ ਉਸ ਥੈਲੇਸੀਮਿਕ ਬੱਚੇ ਇੱਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਰੈਗੂਲਰ ਜ਼ਰੂਰਤ ਪੈਂਦੀ ਆ, ਉਹ ਬੱਚਿਆਂ ਨੂੰ ਨਾ ਬ- ਵਾਂਝਾ ਰਹਿਣਾ ਪਵੇ ਕਿ ਉਹਨਾਂ ਲਈ blood ਹੈ ਨਹੀਂ, ਕਿਉਂਕਿ ਉਹਨਾਂ ਨੂੰ ਇੱਕ ਦਿਨ ਦੋ ਦਿਨ ਨਹੀਂ ਮਿਲੂਗਾ ਤਾਂ ਉਹਨਾਂ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋਣ ਲੱਗ ਪੈਂਦੀ ਆ।
ਹੂੰ ਹੂੰ ਰੈਗੂਲਰ ਚਾਹੀਦਾ, ਹਾਂਜੀ ਹਾਂਜੀ। ਹੂੰ ਹੂੰ ਜੀ
ਇਸ ਲਈ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਉਹ ਬੱਚਿਆਂ ਨੂੰ ਜਿਹੜਾ blood ਆ ਉਹ ਟਾਈਮ ਸੇ ਟਾਈਮ ਮਿਲੇ ਸਰ।
ਜੀ, ਜੋ ਹੋ ਸਕਦਾ ਹੈ ਉਹ ਤਾਂ ਕੀਤਾ ਜਾਵੇ ਨਾ ਜੀ, ਹੈ ਨਾ ਜੀ, ਜੋ ਪੋਸੀਬਲ ਹੈ, ਜੋ ਸਾਡੇ ਲਈ ਸੰਭਵ ਹੈ।
ਬਿਲਕੁਲ ਬਿਲਕੁਲ, ਜੋ ਆਪਾਂ ਵੱਧ ਤੋਂ ਵੱਧ ਆਪਣੀ ਆਪਣੇ ਮਤਲਬ ਆਪਣੀ ਐਫਰਟ ਆ ਜੀ, ਘੱਟੋ ਘੱਟ ਆਪਾਂ ਪ- ਪਹਿਲੀ ਜੂਨ ਤੋਂ ਸ਼ੁਰੂਆਤ ਕਰਕੇ ਜੂਨ ਦੇ ਮਹੀਨੇ ਦੇ ਵਿੱਚ ਚਾਰ ਕੈਂਪ, ਘੱਟੋ ਘੱਟ ਉਮੀਦ ਆ ਕਿ ਪੰਜ ਸੌ ਪਲੱਸ ਯੂਨਿਟ ਆਪਾਂ ਇਸ ਮਹੀਨੇ ਦੇ ਵਿੱਚ ਆਪਾਂ ਮਤਲਬ blood ਕੈਂਪਾਂ 'ਚ ਕਰਾਂਗੇ ਜੀ।
ਹਾਂਜੀ ਹਾਂਜੀ। ਜੀ ਜੀ।
ਇੱਕ ਅਨੈਮਿਕ ਫੈਕਟਰ ਜਿਹੜਾ ਵਾ, ਉਹਦੀ ਵੀ ਗੱਲਬਾਤ ਵਿਤਿਨ ਜੀ ਥੋੜ੍ਹੀ ਜਿਹੀ ਕਰੋ। ਅਨੈਮਿਕ ਅਨੀਮੀਆ ਜਿਹੜਾ ਵਾ, ਖੂਨ ਦੀ ਕਮੀ ਵਾਲਾ।
ਹੂੰ ਹੂੰ
ਸਰ, ਇਹ ਜਿਹੜੇ ਅਨੀਮੀਆ ਹੈਗਾ ਸਰ, ਇਹ ਸਾਡੇ ਨਾ ਪੂਰੇ ਇਹ ਭਾਰਤ ਦੀ ਇੱਕ ਮਤਲਬ ਇੱਕ ਸਮੱਸਿਆ ਵਾ।
ਹਾਂਜੀ।
ਉਹ ਸਰਕਾਰ ਵੀ ਇਹਨੂੰ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਕਰ ਰਹੀ ਹੈ, ਕਿਉਂਕਿ ਅਨੀਮਿਕ ਐਸਾ ਇੱਕ ਵਿਵਸਥਾ ਵਾ, ਉਹਦੇ ਵਿੱਚ ਕਈ ਬਿਮਾਰੀਆਂ ਨੂੰ ਜਨਮ ਮਿਲਦਾ ਵਾ ਉਸ ਤੋਂ ਬਾਅਦ, ਔਰ ਖਾਸ ਕਰ ਲੇਡੀਜ਼ ਜਿਹੜੀ ਆ ਬਹੁਤ ਹੀ ਜ਼ਿਆਦਾ ਅਨੀਮਿਕ ਆ।
ਹੂੰ
ਉਹ ਲੇਡੀਜ਼ ਦੀ blood donation ਪਰਸੈਂਟੇਜ ਬਹੁਤ ਘੱਟ ਆ ਔਰ ਜਿਹੜੀ ਜ਼ਰੂਰਤ ਆ ਉਹ ਜ਼ਿਆਦਾ ਲੇਡੀਜ਼ ਨੂੰ ਆ।
ਹਾਂਜੀ। ਹੂੰ ਹੂੰ ਹੂੰ
ਤੇ ਇਸ ਲਈ ਜਿਹੜੀ ਅਨੀਮਿਕ ਵਿਵਸਥਾ ਵਾ, ਸਰਕਾਰ ਬੜੇ ਇੱਕ ਪ੍ਰੋਜੈਕਟ ਚਲਾਉਂਦੀ ਹੈ ਅਨੀਮਿਕ ਨੂੰ, ਚਾਹੇ ਗੋਲੀਆਂ ਖਿਲਾਉਂਦੇ ਆ, ਚਾਹੇ ਕੁਪੋਸ਼ਣ ਤੋਂ ਦੂਰ ਕਰਨ ਦੇ ਆ, ਕਿ ਜਿਹੜਾ ਵਾ blood ਆ ਪੂਰਾ ਹੋਵੇ, ਉਹਦੇ ਨਾਲ ਕਾਫੀ ਜਿਹੜੀ ਸਮੱਸਿਆਵਾਂ ਹੈਗੀਆਂ ਵਾ ਉਹ ਸਰੀਰ ਦੀਆਂ ਦੂਰ ਹੁੰਦੀਆਂ ਵਾ ਔਰ ਸਰਕਾਰ ਦਾ ਬਹੁਤ ਸਾਰਾ ਪੈਸਾ ਬਚਦਾ ਅੱਗੇ ਬਿਮਾਰੀਆਂ ਦੇ ਪ੍ਰਚਾਰ ਲਈ, ਮਤਲਬ ਇਹਨਾਂ ਖਰਚਦੇ ਆ ਜਾਂ ਬਿਮਾਰੀਆਂ ਨੂੰ ਦੇਖ ਰੇਖ ਲਈ ਬਹੁਤ ਚੀਜ਼ਾਂ ਕੀਤੀ ਜਾਂਦੀਆਂ।
ਜੀ ਜੀ। ਹੂੰ ਹੂੰ
ਅਨੀਮਿਕ ਇੱਕ ਐਸੀ ਹੈ ਕਿ ਇਹ ਤੋਂ ਕਈ ਬਿਮਾਰੀਆਂ ਨੇ ਜਨਮ ਲੈਣਾ ਜੀ।
ਹਾਂਜੀ, ਇਹ ਸਾਡੀਆਂ ਫੂਡ ਹੈਬਿਟਸ ਦੇ ਨਾਲ ਵੀ ਜੁੜ ਗਿਆ ਹੈ ਨਾ ਜੀ, ਕਿ ਸਾਡੇ ਖਾਣ ਪੀਣ ਦਾ।
ਸੋ ਫੂਡ ਹੈਬਿਟ, ਸਾਡੇ ਜ਼ਿੰਦਗੀ ਦੇ ਰੁਝੇਵੇਂ ਜਿਹੜੇ ਵੱਧ ਚੁੱਕੇ ਆ, ਉਹਦੇ ਵੱਧ ਗਿਆ।
ਹਾਂਜੀ ਹਾਂਜੀ ਹਾਂਜੀ।
ਔਰ ਸਭ ਤੋਂ ਵੱਡੀ ਗੱਲ ਸਰ ਕਿ ਸਾਡੀ ਜਿਹੜੇ ਯੁਵਾ ਪੀੜ੍ਹੀ ਹੈ, ਜਿਹੜੇ ਸਾਡੇ ਜਿਹੜੇ ਆਮ ਲੋਕ ਹੈਗੇ ਆ ਸਰ, ਉਹ ਆਪਣੇ ਪ੍ਰਤੀ, ਆਪਣੀ ਸਿਹਤ ਪ੍ਰਤੀ ਬਿਲਕੁਲ ਸੁਚੇਤ ਹੈ ਨਹੀਂ।
ਹੂੰ ਹੂੰ। ਨਹੀਂ ਹੈਗੇ, ਹਾਂਜੀ।
ਉਹ ਮਤਲਬ ਧਿਆਨ ਹੀ ਨਹੀਂ ਦਿੰਦੇ ਕਿ ਆਪਾਂ ਕੀ ਹੈ, ਕੋਈ ਗੱਲ ਨਹੀਂ, ਹੋ ਜਾਊਗਾ।
ਜੀ ਜੀ।
ਮਤਲਬ ਜ਼ਿੰਮੇਵਾਰੀ ਉਹ ਹੈ ਨਹੀਂ ਉਹਨਾਂ ਨੂੰ ਕਿ ਆਹ ਚੀਜ਼ ਕਿੱਦਾਂ ਹੋਣੀ ਚਾਹੀਦੀ ਹੈ।
ਹੂੰ।
ਬਹੁਤ ਛੋਟੇ ਛੋਟੇ ਨੁਸਖੇ ਆ ਜਿਹੜੇ ਕਿ ਆਪਾਂ ਅਨੀਮੀਆ ਤੋਂ ਦੂਰ ਹੋ ਸਕਦੇ ਹਾਂ, ਬਟ ਉਹ ਨਹੀਂ ਸਿੱਖ ਕੇ ਰਾਜੀ ਨਹੀਂ, ਸੁਣ ਕੇ ਵੀ ਰਾਜੀ ਨਹੀਂ ਬੰਦੇ।
ਹਾਂਜੀ। ਹੂੰ। ਹੂੰ।
ਐਸੇ ਯਾਰ ਕੋਈ ਗੱਲ ਨਹੀਂ, ਦੇਖ ਲਾਂਗੇ, ਡਾਕਟਰ ਕੋਲ ਚੱਲ ਜਾਵਾਂਗੇ। ਮਤਲਬ ਉਹ ਡਾਕਟਰ ਦਾ ਜਿਹੜਾ ਵਾ ਉਹ ਵਪਾਰ ਵੱਧ ਰਿਹਾ ਵਾ ਤੇ ਲੋਕੀ ਪਰੇਸ਼ਾਨ ਹੋ ਰਹੇ ਆ।
ਬਿਲਕੁਲ ਜੀ। ਹੂੰ।
ਉਧਰ ਖਾਣਾ ਪਾਣਾ ਉੱਦਾਂ ਦਾ ਹੋ ਗਿਆ, ਬਹਿਣਾ ਸਹਿਣਾ ਉੱਦਾਂ ਦਾ ਹੋ ਗਿਆ, ਸਭ ਕੁਝ ਬਦਲ ਗਿਆ। ਉਹਦੇ ਨਾਲ ਬੰਦੇ ਦੀ ਜਿਹੜੀ ਜਦੋਂ ਜ਼ਰੂਰਤ ਪੈਂਦੀ ਉਸ ਟਾਈਮ ਪਤਾ ਲੱਗਦਾ ਯਾਰ ਮੇਰੇ 'ਚ ਆਹ ਪ੍ਰੋਬਲਮ ਆ, ਅੱਛਾ ਫਿਰ ਵੀ ਆਉਂਦਾ ਯਾਰ ਨਹੀਂ ਮੈਂ ਠੀਕ ਕਰੂੰਗਾ।
ਹੂੰ। ਜੀ।
ਉਸ ਤਰ੍ਹਾਂ ਉਹ ਜੇ ਕੋਈ ਨਹੀਂ ਜ਼ਰੂਰਤ ਹੈਗੀ, ਕੋਈ ਦੇਖਣ ਵੀ ਨਹੀਂ ਜਾਂਦਾ ਜੀ ਆਪਣੇ ਸਰੀਰ ਵੱਲ, ਪ੍ਰੀਕੋਸ਼ਨ ਵੱਲ ਕੋਈ ਵੀ ਨਹੀਂ ਜਾਂਦਾ।
ਜੀ, ਮਤਲਬ ਪ੍ਰੀਕੋਸ਼ਨਸ ਕੋਈ ਨਹੀਂ ਹੈਗੀਆਂ ਨਾ, ਹੈ ਜੀ। ਉਹ ਕਹਿੰਦੇ ਹੁੰਦੇ ਪਰਹੇ ਇਲਾਜ ਨਾਲੋਂ ਪਰਹੇਜ਼ ਚੰਗਾ, ਉਹ ਗੱਲ ਨਹੀਂ ਹੈਗੀ ਲੋਕਾਂ ਦੇ ਵਿੱਚ ਕਿ ਉਡੀਕਦੇ ਰਹਿੰਦੇ ਕਿ ਕਦੋਂ ਬਿਮਾਰ ਹੋਈਏ ਅਸੀਂ, ਹੈ ਨਾ ਜੀ,
ਰੇ ਚੰਗਾ, ਹਾਂ।
<laughs> ਸਹੀ,
ਔਰ ਫਿਰ ਇਲਾਜ ਕਰਵਾਉਣਾ ਸ਼ੁਰੂ ਕਰੀਏ।
ਇੱਕ
ਬਿਲਕੁਲ ਬਿਲਕੁਲ ਬਿਲਕੁਲ।
ਜੀ।
Navkiran ਜੀ, ਸਾਡੇ ਨਾ ਬੜੇ ਲੋਕਾਂ ਦਾ ਇਹ ਹੁੰਦਾ ਵੀ ਅਸੀਂ ਕੈਂਪ 'ਚ blood ਡੋਨੇਟ ਨਾ ਕਰੀਏ,
ਹਾਂਜੀ।
ਹੂੰ।
ਹੂੰ।
ਬਲਕਿ ਜਦੋਂ ਕਿਸੇ ਸਾਥੀ ਨੂੰ ਚਾਹੀਦਾ ਹੋਵੇ
ਹਾਂ
ਜ਼ਰੂਰਤ ਵੇਲੇ ਕਰਦੀ ਜੀ।
ਅਸੀਂ ਹਾਂ ਜ਼ਰੂਰਤ ਵੇਲੇ ਕਰੀਏ। ਇਹ ਵੀ ਜਿਹੜਾ ਵਾ ਇਹ ਸਾਡੇ ਲੋਕਾਂ ਦਾ ਇੱਕ ਧਾਰਨਾ ਜਿਹੜੀ ਆ ਬੜੀ ਗਲਤ ਵਾ।
ਹੂੰ। ਜੀ।
ਸਰ, ਕਿਉਂਕਿ ਦੇਖੋ ਜਿਹੜੇ
ਕੈਂਪ ਦੇ ਵਿੱਚ ਜਿਹੜਾ ਤੁਹਾਡੇ ਦੁਆਰਾ blood ਦਿੱਤਾ ਗਿਆ ਵਾ, ਉਹ ਵੀ ਕਿਸੇ ਨਾ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਕੰਮ ਹੀ ਆਉਣਾ।
ਹੂੰ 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 ਹੂੰ।
ਅਗਰ ਤੁਸੀਂ ਉਸੇ ਵੇਲੇ ਮੰਨ ਲਓ, ਰੱਬ ਨਾ ਕਰੇ, ਆਪਾਂ ਤਿੰਨੋਂ ਹੀ ਬੈਠੇ ਆ, ਸਾਡੇ ਚੋਂ ਇੱਕ ਬੰਦਾ ਉਸ ਵੇਲੇ ਅਹ, ਕਿਸੇ ਢੰਗ ਦੇ ਨਾਲ ਉਹਨੂੰ blood ਦੀ ਲੋੜ ਪੈਂਦੀ ਹੈ, ਕੋਈ ਐਕਸੀਡੈਂਟ ਹੁੰਦਾ, ਤਾਂ ਦੂਜਾ ਬੰਦਾ ਉਸੇ ਵੇਲੇ ਜਾ ਕੇ ਨਹੀਂ ਹੈ ਵੀ ਇੱਧਰੋਂ ਸੂਈ ਲੱਗੀ ਤਾਂ ਤੁਹਾਡੇ ਸਰੀਰ ਦੇ ਵਿੱਚ ਉਸੇ ਵੇਲੇ ਐਂਟਰ ਕਰਾ ਦੇਣਾ।
ਹੂੰ। ਜ਼ਰੂਰਤ ਪੈਂਦੀ, ਹਾਂਜੀ। ਹੂੰ। ਜੀ ਜੀ।
ਇਸ ਤੋਂ ਪਹਿਲਾਂ ਬਹੁਤ ਸਾਰੇ ਜਿਹੜੇ ਆ ਟੈਸਟ ਹੋਣੇ ਔਰ ਉਨੇ ਟਾਈਮ ਦੇ ਵਿੱਚ ਹੋ ਸਕਦਾ ਸਾਡਾ ਕੋਈ ਜਾਨੀ ਨੁਕਸਾਨ ਹੋ ਜਾਵੇ, ਤਾਂ ਇਸ ਕਰਕੇ ਸਾਨੂੰ ਕਰਨਾ ਚਾਹੀਦਾ।
ਟੈਸਟ ਹੁੰਦੇ ਆ, ਹਾਂਜੀ। ਜੀ। ਹੂੰ।
ਦੂਸਰਾ, ਜਿਹੜੀ blood ਦੀ ਡਿਊਰੇਸ਼ਨ ਦੀ ਜਿਹੜੀ ਸਾਡੇ ਕੋਲੋਂ ਰੱਖਣ ਦੀ ਕੈਪੈਸਿਟੀ ਜਿਹੜੀ ਆ ਵੀ ਅਸੀਂ ਪੈਂਤੀ ਦਿਨ ਕਹਿੰਦੇ ਆ ਜਾਂ ਤੀਹ ਦਿਨ ਕਹਿੰਦੇ ਆ, ਯਕੀਨ ਕਰਿਓ ਕੋਈ blood ਜਿਹੜਾ ਵੇਸਟ ਨਹੀਂ ਹੁੰਦਾ।
ਹੂੰ ਹੂੰ।
ਜਿਸ ਤਰ੍ਹਾਂ ਪਹਿਲਾਂ ਵਿਤਿਨ ਜੀ ਨੇ ਵੀ ਗੱਲ ਕੀਤੀ ਆ ਕਿ ਲਗਭਗ ਸਾਨੂੰ ਆ ਬਫਰ ਸਟਾਕ ਦੇ ਲਈ ਜੇ ਸਾਡੀ ਡੇਢ ਸੌ ਕਰੋੜ ਦੀ ਆਬਾਦੀ ਆ ਤੇ ਡੇਢ ਕਰੋੜ ਇੱਕ ਪਰਸੈਂਟ ਲਗਭਗ ਚਾਹੀਦਾ, ਇੰਨੇ ਵੀ ਆਉਂਦੇ ਨਹੀਂ ਆ ਸਾਡੇ ਕੋਲ ਜਿਹੜੇ ਯੂਨਿਟ ਆ।
ਜੀ। ਹੂੰ ਹੂੰ। ਹਾਂਜੀ। ਜੀ।
blood donation ਸਿਰਫ ਦੋ ਪ੍ਰਕਾਰ ਦਾ ਹੀ ਆ, ਇੱਕ ਵਲੰਟਰੀ blood donation, ਇੱਕ ਰਿਪਲੇਸਮੈਂਟ blood donation.
ਹੂੰ।
ਵੀ ਯਾਨੀ ਜਦੋਂ ਤੁਸੀਂ blood ਲੈਣ ਜਾਂਦੇ ਹੋ, ਅਗਲੇ ਕਹਿੰਦੇ ਪਹਿਲਾਂ ਦੇ ਕੇ ਜਾਓ ਫਿਰ ਦਿਓ।
ਪਹਿਲਾਂ ਦੇ ਦਿਓ, ਹਾਂਜੀ। ਹੂੰ।
ਲੋਕ ਬੜਾ ਗੁੱਸਾ ਕਰਦੇ ਇਸ ਚੀਜ਼ ਦਾ ਜੀ ਰਿਪਲੇਸਮੈਂਟ ਆ, ਜਦ ਤੁਸੀਂ blood ਦਾਨ ਕਰਦੇ ਹੀ ਨਹੀਂ ਤਾਂ ਫਿਰ ਬਲੱਡ ਬੈਂਕਾਂ ਦੇ ਵਿੱਚੋਂ ਆਉਣਾ ਕਿੱਥੋਂ ਕਿਸ?
ਆਏਗਾ ਕਿੱਥੋਂ, ਹਾਂਜੀ।
ਹਾਂਜੀ, ਤੇ ਇਸ ਕਰਕੇ ਸਾਨੂੰ ਬੰਗਾਲ ਜਿਹੜਾ ਵਾ ਇੰਡੀਆ ਦਾ ਸਭ ਤੋਂ ਇਸ ਚੀਜ਼ ਦੇ ਵਿੱਚ ਅਗਰਣੀ ਰਾਜ ਹੈਗਾ, ਜਿੱਥੇ ਲੋਕ ਕਲਚਰ ਦੇ ਵਿੱਚ ਉਹਨਾਂ ਦੇ ਆ ਚੁੱਕਾ ਕਿ ਅਸੀਂ blood ਡੋਨੇਟ ਕਰਨਾ ਵਾ, ਅਵੇਅਰਨੈਸ ਹੈਗੀ ਆ।
ਹੂੰ। ਹੂੰ, ਅਵੇਅਰਨੈਸ ਹੈਗੀ ਆ ਜੀ ਉਸ ਚੀਜ਼ ਦਾ, ਹਾਂਜੀ।
ਸਾਡੇ ਇੱਥੇ ਇੱਦਾਂ ਨਹੀਂ ਹੈ, ਉਹ blood donation ਨੂੰ ਬੜਾ ਜਿਉਂ ਫੇਸਬੁੱਕ 'ਤੇ ਕਿਤੇ ਜੇ ਇੱਕ ਵਾਰੀ ਨਾ ਛੇ ਮਹੀਨੇ 'ਚ ਜਾਂ ਛੇ ਸਾਲਾਂ 'ਚ ਇੱਕ ਵਾਰ ਦੇ ਗਿਆ ਤਾਂ ਉਹਨੂੰ ਪਤਾ ਨਹੀਂ ਕਿੰਨਾ ਫੇਸਬੁੱਕ ਦੇ ਉੱਪਰ ਹਾਈਲਾਈਟ ਕਰੀ ਜਾਣਗੇ।
ਹੂੰ। ਹੂੰ। ਜੀ ਜੀ। ਹਾਂ ਬਿਲਕੁਲ ਸਰ, ਅਸੀਂ ਹਸਪਤਾਲਾਂ 'ਚ ਦੇਖਿਆ ਕਈ ਵਾਰੀ ਕਿ ਪੇਸ਼ੈਂਟ ਨੂੰ ਦੇਖਣ ਆਉਂਦੇ ਬਹੁਤ ਸਾਰੇ ਲੋਕ, ਉਹਨਾਂ ਦੇ ਰਿਸ਼ਤੇਦਾਰ ਆਉਂਦੇ ਆ, ਹੈ ਨਾ ਜੀ, ਅਤੇ ਬੜੇ ਤਕੜੇ ਤਕੜੇ ਹੁੰਦੇ, ਹੈਲਦੀ ਹੁੰਦੇ ਆ, ਬੜੇ ਟੈਟੂ ਬਣਾਏ ਹੁੰਦੇ ਬਾਹਾਂ ਦੇ ਉੱਪਰ, ਤੇ ਜੇ ਕਿਤੇ blood donation ਦੀ ਲੋੜ ਪੈ ਜਾਏ ਤੇ ਉਹ ਸਾਰੇ ਖਿਸਕ ਜਾਂਦੇ ਆ ਜੀ।
ਹੈਂ ਹੂੰ ਹਾਂਜੀ, ਜੇ ਡਾਕਟਰ ਕਹਿ ਦੇਵੇ। ਹਾਂ ਹਾਂ।
ਪਤਾ ਨਹੀਂ ਕਿਸ ਤਰ੍ਹਾਂ ਦੀ ਇਹ ਮਾਨਸਿਕਤਾ ਬਣੀ ਹੋਈ ਹੈ, ਡਰ ਬਣਿਆ ਹੋਇਆ ਹੈ।
ਸਰ, ਤੁਹਾਡੇ ਮੂੰਹ ਟੈਟੂ ਸ਼ਬਦ ਆਇਆ, ਇਸ ਟਾਈਮ ਚੈਲੰਜ ਬਹੁਤ ਆ ਔਰ ਸਾਡਾ ਯੂਥ, ਚਾਹੇ ਮੁੰਡੇ ਆ ਚਾਹੇ ਕੁੜੀਆਂ ਵਾ, ਉਹ ਟੈਟੂ ਵੱਲ ਵੱਧ ਰਹੇ ਆ।
ਹਾਂਜੀ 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 ਜੀ।
ਇਹ ਵੀ ਇੱਕ ਸਮੱਸਿਆ ਵਾ, ਟੈਟੂ ਬਣਾਇਆ ਹੋਵੇ ਇੱਕ ਸਾਲ blood ਨਹੀਂ ਦੇ ਸਕਦਾ, ਜਿਹਨੇ ਕੰਨ ਬਣਾਇਆ ਹੋਵੇ ਇੱਕ ਸਾਲ ਦੇ ਨਹੀਂ ਸਕਦਾ।
ਹੂੰ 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 ਹਾਂ, ਉਹ ਕਹਿੰਦੇ ਨਹੀਂ ਦੇ ਸਕਦਾ। ਹਾਂਜੀ,
ਸਰ, ਇਹ ਸਭ ਤੋਂ ਵੱਡੀ ਪ੍ਰੋਬਲਮ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਸਕਿਨ ਦੇ ਨਾਲ ਡਿਸੀਸਿਸ ਬਹੁਤ ਹੋਣ ਦੇ ਡਰ ਵਾ ਔਰ ਸਰਕਾਰ ਨੇ ਇਹਨੂੰ ਜਿਹੜਾ ਇੱਕ ਸਾਲ ਬੈਨ ਕੀਤਾ ਹੋਇਆ ਵਾ, ਕਿਸੇ ਕਾਰਨ ਕੀਤਾ ਵਾ ਔਰ ਇਸ ਵੱਲ ਕੋਈ ਨਹੀਂ ਧਿਆਨ ਦਿੰਦਾ ਕਿ ਮੇਰੇ ਨਾਲ ਕੋਈ ਪ੍ਰੋਬਲਮ ਹੋਊਗੀ।
ਫਿਰ ਤੇ ਬਿਲਕੁਲ ਬਿਲਕੁਲ। ਹੂੰ
ਜੇ ਸੋਚ ਸਕਦੇ ਅਸੀਂ ਬਿਮਾਰੀ ਆਪ ਲੈ ਕੇ ਆ ਰਹੇ ਹਾਂ, ਪੈਸੇ ਦੇ ਕੇ ਲੈ ਕੇ ਆ ਰਹੇ ਹਾਂ।
ਬਿਲਕੁਲ। ਇਸ ਤਰ੍ਹਾਂ ਦੇ ਡੋਨਰ ਹੀ ਬਹੁਤ ਘੱਟ ਜਾਣਗੇ ਜੀ।
ਸਰ, ਡੋਨਰ ਜੇ ਅਸੀਂ ਸਹੀ ਤਰੀਕੇ ਨਾਲ ਜੋ ਗਾਈਡਲਾਈਨ ਦਾ
ਕਾਫੀ।
ਹੂੰ ਹੂੰ
ਪਾਲਣ ਕਰੀਏ ਤੇ ਵਾਕਈ ਜਿਹੜੀ ਇੱਕ ਪਰਸੈਂਟ ਆਪਾਂ ਡੋਨਰ ਨਹੀਂ ਕੰਮ ਹੋਣਾ, ਕਿਉਂਕਿ ਇਸ ਟਾਈਮ ਸਰੀਰ ਫਿੱਟ ਹੀ ਹੈ ਨਹੀਂ।
ਜੀ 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 ਜੀ।
ਔਰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਆ ਜੋ ਸਾਨੂੰ ਇਹ ਸੋਚ ਕੇ ਆਉਂਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਡੋਨਰ ਹੈਗੇ ਉਹ ਵੀ ਨਹੀਂ ਮਿਲਣੇ।
ਹੂੰ ਜੀ ਜੀ।
ਕਾਰਨ ਸਭ ਤੋਂ ਵੱਡਾ ਕੀ ਆ ਕਿ ਯੁਵਾ ਪੀੜ੍ਹੀ ਜਿਹੜੀ ਹੈ ਬਾਹਰ ਜਾ ਰਹੀ ਆ ਔਰ ਬਹੁਤ ਸਾਰੇ ਬਜ਼ੁਰਗ ਐਸੇ ਆ ਪਿੱਛੇ ਇਕੱਲੇ ਆ, ਜਦੋਂ ਜ਼ਰੂਰਤ ਪੈਂਦੀ ਆ ਉਹ ਸਾਡੇ ਕੋਲ ਆਉਂਦੇ ਜੀ, ਬੱਚੇ ਹੈ ਨਹੀਂ ਦੇਣ ਨੂੰ, ਉਹ ਬਾਹਰ ਵਾ, ਡਾਕਟਰ ਕੋਲ ਲਿਜਾਣ ਲਈ ਕੌਣ ਆ ਜੀ, ਡਰਾਈਵਰ ਲੈ ਕੇ ਆਇਆ, ਫਲਾਨਾ ਨੌਕਰ ਲੈ ਕੇ ਆਇਆ, ਉਹਨਾਂ ਕੋਲ ਹੁੰਦਾ ਹੀ ਨਹੀਂ ਹੈਗਾ ਤੇ ਉਹ blood ਬਾਹਰ ਮੰਗਦੇ ਪਏ ਆ, ਆਪਣੇ ਬੱਚੇ ਉਹਨਾਂ ਦੇ ਉੱਥੇ ਬੈਠੇ ਆ।
ਹਾਂ ਜੀ ਜੀ ਬਿਲਕੁਲ। ਹੂੰ ਡਰਾਈਵਰ ਲੈ ਕੇ ਆ ਗਿਆ। ਹੂੰ
ਉਸ ਤੋਂ ਬਾਅਦ ਯੁਵਾ ਪੀੜ੍ਹੀ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਜ਼ਿੰਮੇਵਾਰੀ, ਉਹ ਜ਼ਿੰਮੇਵਾਰੀ ਹੈ ਨਹੀਂ ਕੋਈ ਦੇਸ਼ ਪ੍ਰਤੀ, ਸਮਾਜ ਪ੍ਰਤੀ ਕੋਈ ਜ਼ਿੰਮੇਵਾਰੀ ਹੈ ਨਹੀਂ ਉਹਨਾਂ ਦੇ ਵਿੱਚ, ਜੋ ਸਾ ਖਾਸ ਕਰ ਪੰਜਾਬੀਆਂ ਦੇ ਵਿੱਚ ਆ ਰਹੀ ਆ।
ਜੀ ਜੀ। ਹੂੰ ਬਿਲਕੁਲ। ਹੂੰ ਹੂੰ
ਸਾਊਥ ਵਿੱਚ ਚੱਲ ਜਾਓ, ਦੂਜੇ ਚੱਲ ਜਾਓ, ਅੱਜ ਵੀ ਬਹੁਤ ਵਧੀਆ ਵਾ ਸਾਡੇ ਨਾਲੋਂ।
ਹਾਂਜੀ।
ਤੇ ਜਿਹੜੀ ਇਹ ਚੀਜ਼ਾਂ ਜਿਹੜੀਆਂ ਪ੍ਰੋਬਲਮਸ ਆ, ਉਸ ਤੋਂ ਬਾਅਦ ਜਿਹੜੇ ਨਸ਼ਾ ਸਾਡੇ ਚੱਲਦਾ ਪਿਆ ਵਾ, ਉਹ ਨਸ਼ਾ ਦੇਣ ਕਰਨ ਵਾਲੇ ਬੰਦੇ ਉਹ ਨਹੀਂ ਦੇ ਸਕਦੇ ਹੈਗੇ।
ਹੂੰ ਹੂੰ
ਤੇ ਇਸ ਲਈ ਜਿਹੜੀ ਇਹ ਪ੍ਰੋਬਲਮਸ ਹੈਗੀਆਂ ਵਾ, ਸਾਨੂੰ ਲੱਗਦਾ ਨਹੀਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਮੇਂ ਸਾਨੂੰ ਜਿਹੜੇ ਸਾਨੂੰ ਵਲੰਟੀਅਰ ਡੋਨਰ ਮਿਲਣੇ ਆ, ਜਿਹੜੇ ਪੇਡ ਤਾਂ ਬਥੇਰੇ ਤੁਰੇ ਆ, ਬੜੇ ਜਿਹੜੇ ਵਲੰਟੀਅਰ ਡੋਨਰ ਮਿਲਣੇ ਆ, ਜਿਹੜੇ ਸਵੱਛ ਕੁਆਲਿਟੀ ਵਾਲੇ blood ਮਿਲਣਾ, ਉਹ ਸਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਲੱਭਣਾ ਪਊਗਾ ਜੀ ਆਉਣ ਵਾਲੇ ਟਾਈਮ।
ਹੂੰ ਬੜੀ ਪ੍ਰੋਬਲਮ ਹੋ ਜਾਏਗੀ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਵਲੰਟੀਅਰ ਡੋਨਰ ਨਹੀਂ ਮਿਲਣੇ। ਹਾਂਜੀ ਜੀ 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 ਜੀ।
ਹਾਂ, ਇਸ ਮਾਧਿਅਮ ਦੇ ਰਾਹੀਂ ਇੱਕ ਹੋਰ ਵੀ ਗੱਲਬਾਤ ਆ ਕਿ ਜਿਸ ਵੇਲੇ ਵੀ ਅਸੀਂ ਕੈਂਪ ਆਯੋਜਿਤ ਕਰਨਾ ਹੁੰਦਾ, ਅਸੀਂ ਪ੍ਰਬੰਧਕ ਵੀਰਾਂ ਨੂੰ ਇਹੀ ਬੇਨਤੀ ਕਰਦੇ ਹੁੰਦੇ ਹਾਂ ਕਿ ਆਪਣੇ ਡੋਨਰ ਜਿਹੜੇ ਆ ਪਹਿਲਾਂ ਤੁਸੀਂ ਕਾਊਂਟ ਕਰੋ।
ਹੂੰ ਹੂੰ ਹੂੰ
ਹੂੰ।
ਹੂੰ
ਅੱਛਾ, ਉਹ ਜਿਸ ਵੇਲੇ ਕਾਊਂਟ ਕਰਦੇ ਆ, ਜਿਸ ਤਰ੍ਹਾਂ ਤੁਹਾਡੇ ਹੀ ਹੁਣ ਪਾਂਚਟਾਂ ਤੋਂ ਇੱਕ ਆਵਾਜ਼ ਆ ਰਹੀ ਆ ਕਿ ਲਗਭਗ ਦੋ ਸੌ ਦੇ ਕਰੀਬ ਜਿਹੜੇ blood ਡੋਨਰ ਤਿਆਰ ਨੇ, ਤਾਂ ਉੱਥੇ ਜਾ ਕੇ ਜਿਸ ਵੇਲੇ ਪ੍ਰੈਕਟੀਕਲ ਅਸੀਂ ਜਾ ਕੇ ਹੁੰਨੇ ਆ ਤਾਂ ਯਕੀਨ ਕਰਿਓ ਉੱਥੇ ਜਾ ਕੇ ਮਸੀਂ ਜਿਹੜੇ ਆ ਸੌ ਰਹਿ ਜਾਂਦੇ ਆ।
ਹੂੰ ਹੂੰ ਹਾਂਜੀ ਜੀ। ਹੂੰ ਹੂੰ
ਕਾਰਨ ਕੋਈ ਟੈਟੂ ਨਿਕਲਦਾ, ਕੋਈ ਕਿਸੇ ਨੇ ਰਾਤ ਨੂੰ ਡਰਿੰਕ ਕੀਤੀ ਹੁੰਦੀ ਆ, ਕੋਈ ਕ੍ਰੋਨਿਕ ਡਿਜ਼ੀਜ਼ ਜਿਹੜਾ ਉਹ ਨਿਕਲਦਾ।
ਹੂੰ ਜੀ ਜੀ ਜੀ।
blood ਡੋਨੇਟ ਕਰਨਾ ਚਾਹੁੰਦੇ ਆ, ਲੇਕਿਨ ਉਹ ਜਿਸ ਵੇਲੇ ਪੈਰਾਮੀਟਰਸ ਦੇਖੇ ਜਾਂਦੇ ਆ ਵੀ ਹੀਮੋਗਲੋਬਿਨ ਤੁਹਾਡਾ ਜਿਹੜਾ ਬਾਰਾਂ ਪੁਆਇੰਟ ਪੰਜ ਹੈ, ਜਿਹੜਾ ਬਾਡੀ weight ਤੁਹਾਡਾ ਜਿਹੜਾ ਵਾ ਉਹ ਲੈਸ ਦੈਨ ਪੰਤਾਲੀ ਤਾਂ ਨਹੀਂ ਹੈ, ਤਾਂ ਇਹ ਚੀਜ਼ਾਂ ਜਿਸ ਵੇਲੇ ਸਾਰੀਆਂ ਸਾਹਮਣੇ ਆਉਂਦੀਆਂ, ਫਿਰ ਜਿਹੜੀ ਸਾਡੀ ਟੀਮਸ ਹੈਗੀ, blood ਸੈਂਟਰ ਟੀਮ ਜਿਹੜੀ ਆ, ਉਹ ਰਿਜੈਕਟ ਕਰ ਦਿੰਦੀ ਆ।
ਹੂੰ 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 ਕੰਡੀਸ਼ਨਸ ਨਹੀਂ ਹੁੰਦੀਆਂ। ਹੂੰ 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 ਹਾਂਜੀ। ਹੂੰ
ਠੀਕ ਹੈ, ਉਸ ਵੇਲੇ ਲੱਗਦਾ ਤਾਂ ਉਸ ਵੇਲੇ ਹੈ ਕਿ ਸਾਡਾ ਇੱਕ ਡੋਨਰ ਘੱਟ ਗਿਆ, ਲੇਕਿਨ ਜੀ
ਤੇ ਇੱਕ ਹਾਂਜੀ ਸਰ, ਇੱਕ ਨਾ ਹੈ ਕਿ ਜਿੱਦਾਂ ਕਈ ਪੇਸ਼ੈਂਟਸ ਨੂੰ ਹੁੰਦਾ ਕਿ ਮੈਂ ਸ਼ੂਗਰ ਦਾ ਪੇਸ਼ੈਂਟ ਹਾਂ, ਮੈਨੂੰ ਹੈ ਨਾ ਡਾਇਬੈਟਿਕ ਹਾਂ, ਅਤੇ ਕੀ ਉਹ ਪੇਸ਼ੈਂਟ ਜਿਹੜੇ ਉਹ ਡੋਨੇਟ ਕਰ ਸਕਦੇ blood?
ਹਾਂ ਜੀ ਹੂੰ
ਨਹੀਂ ਸਰ, ਉਹ ਪੇਸ਼ੈਂਟ ਜਿਹੜੇ ਆਪਣੇ ਇੱਧਰ ਸਰ ਇਸ ਤਰ੍ਹਾਂ ਹਾਲੇ ਟੈਕਨੀਕ ਨਹੀਂ ਹੈਗੀ। ਕੁਝ ਪੇਸ਼ੈਂਟ ਹੈਗੇ ਆ ਜਿਹੜੇ ਜਿਹੜੇ ਦੇਸ ਜਿਨ੍ਹਾਂ ਨੂੰ ਇਨਸੂਲਿਨ ਨਾ ਲੈਂਦੇ ਹੋਣ, ਜਿਹਨਾਂ ਦੀ ਬਾਰਡਰ ਲਾਈਨ 'ਤੇ ਰਹਿੰਦੀ ਹੋਵੇ, ਤੇ ਉਹ ਦੇ ਸਕਦੇ ਆ।
ਹੂੰ ਅੱਛਾ ਜੀ। ਜੀ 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 ਜੀ। ਦੇ ਸਕਦੇ ਆ।
ਬਟ ਆਪਣੀ ਜਿਹੜੀ ਇੱਥੇ ਆ ਕਿ ਹਾਲੇ ਨਾਰਥ ਦੇ ਵਿੱਚ ਜਿਹੜੀ ਤਕਨੀਕ ਹੈਗੀ ਆ ਉਹ ਪੂਰੀ ਨਹੀਂ ਹੈਗੀ, ਇਸ ਲਈ ਅਵੋਇਡ ਕਰਦੇ ਆ ਆਪਣੇ ਕਿ ਆਪਾਂ ਲੋਕ ਕਿ ਇਹ ਨਾ ਲਿੱਤਾ ਜਾਵੇ, ਕਿਉਂਕਿ ਆਪਾਂ ਚੰਗਾ ਕਰਦੇ ਕਰਦੇ ਕਿਸੇ ਨਾਲ ਮਾੜਾ ਨਾ ਕਰੀਏ, ਕਿਉਂਕਿ ਬੀ ਪੀ, ਸ਼ੂਗਰ, ਥਾਇਰਾਇਡ, ਮਤਲਬ ਕਈ ਐਸੀ ਬਿਮਾਰੀਆਂ ਨੇ, ਜੌਂਡਿਸ, ਪੀਲੀਆ, ਜਿਹੜੇ ਜਿਨ੍ਹਾਂ ਦੇ blood ਆਪਾਂ ਨਹੀਂ ਲੈਂਦੇ।
ਹੂੰ ਹੂੰ ਅੱਛਾ ਜੀ। ਹੂੰ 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 ਜੀ।
ਕਿਸੇ ਛੇ ਮਹੀਨੇ ਡੈਫਰ ਹੁੰਦਾ, ਕਿਸੇ 'ਚ ਸਾਲ ਡੈਫਰ ਹੁੰਦਾ ਵਾ, ਕਿਸੇ ਪਰਮਾਨੈਂਟ ਡੈਫਰ ਹੋ ਜਾਂਦਾ ਵਾ ਪੇਸ਼ੈਂਟ, ਮਤਲਬ ਡੋਨਰ ਜਿਹੜਾ ਨਹੀਂ ਦੇ ਸਕਦਾ ਹੈਗਾ।
ਹਾਂਜੀ। ਜੀ। ਜੀ ਬਨੀਤਪੁਰੀ ਜੀ, ਤੁਸੀਂ ਸਾਡੇ ਕੋਲ ਆਏ ਔਰ ਬਹੁਤ ਹੀ ਸਾਨੂੰ ਵਧੀਆ ਜਾਣਕਾਰੀ ਦਿੱਤੀ। ਇੱਕ ਜਾਂਦੇ ਜਾਂਦੇ ਛੋਟੀ ਜਿਹੀ ਹੋਰ ਜਾਣਕਾਰੀ ਕਿ ਜੇ ਕਿਸੇ ਨੂੰ blood ਦੀ ਲੋੜ ਪੈਂਦੀ ਹੈ ਫਗਵਾੜੇ ਦੇ ਵਿੱਚ ਤਾਂ ਉਹ ਕਿੱਥੇ ਸੰਪਰਕ ਕਰ ਸਕਦੇ ਹਨ?
ਸਰ, ਸਾਡੇ ਆਨਲਾਈਨ ਵੀ ਨੰਬਰ ਅਵੇਲੇਬਲ ਨੇ Hindustan welfare blood donors club ਦੇ ਨਾਮ 'ਤੇ, ਜਿਹੜੇ ਸਾਡੇ ਆਲੇ ਦੁਆਲੇ ਸਾਰੇ ਜਿਹੜੇ ਪਿੰਡਾਂ ਦੇ ਵਿੱਚ ਨੰਬਰ ਹੈ।
ਜੀ। ਜੀ।
ਮੈਂ ਫੇਰ ਵੀ ਇੱਕ ਨੰਬਰ ਆਪਾਂ ਤੁਹਾਨੂੰ ਬੋਲ ਦਿੰਦਾ ਵਾਂ, ਅਤੇ ਜਿਹੜੇ ਦੋ ਨੰਬਰ ਹੈਗੇ ਆ, ਇਹ nine triple eight triple nine six zero six, ਇਹ ਮੇਰਾ ਨੰਬਰ ਹੈ।
ਜੀ। ਹੂੰ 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 ਹੂੰ
ਜਿਸ ਟਾਈਮ ਮਰਜ਼ੀ, ਜਿਸ ਟਾਈਮ ਜ਼ਰੂਰਤ ਹੋਵੇ, ਸਿਰਫ ਜ਼ਰੂਰਤਮੰਦ, ਕਿਉਂਕਿ ਹੁੰਦਾ ਕੀ ਹੈ ਕਿ ਜ਼ਰੂਰਤ ਹੁੰਦੀ ਕਿਸੇ ਨੂੰ ਔਰ ਕਾਲ ਕੋਈ ਕਰਦਾ ਵਾ, ਉਹਨੂੰ ਪਤਾ ਨਹੀਂ ਹੁੰਦਾ, ਅਗਲੇ ਦੇ ਘਰ ਪਹਿਲੇ ਆਲਰੇਡੀ ਬੰਦੇ ਹੁੰਦੇ, ਆਪ ਦੇਣਾ ਨਹੀਂ ਚਾਹੁੰਦੇ।
ਜੀ। ਜੀ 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 ਜੀ
ਠੀਕ ਹੈ, ਜ਼ਰੂਰਤਮੰਦ ਨੂੰ ਭਾਵੇਂ ਜਿੰਨਾ ਵੀ ਜ਼ਰੂਰਤ ਹੋਵੇ ਉਹਨੂੰ ਮਿਲੂਗਾ, ਬਟ ਉਹ ਆਪ ਵੀ ਦਿੰਦਾ ਹੋਵੇ, ਆਪ ਵੀ ਡੋਨੇਟ ਕਰਦਾ ਹੋਵੇ ਤਾਂ ਉਸ ਨੂੰ ਆ।
ਜੀ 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 ਜੀ। ਡੋਨੇਟ ਵੀ ਕਰਨ। ਹਾਂਜੀ ਹਾਂਜੀ ਹਾਂਜੀ।
ਕਿਉਂਕਿ
ਨਹੀਂ ਤਾਂ ਫਿਰ ਭਾਂਡਾ ਖਾਲੀ ਹੋ ਜਾਣਾ ਜੀ, ਜੇ ਪਊਗਾ ਨਹੀਂ ਉਹਦੇ ਵਿੱਚ ਤੇ ਆਉਣਾ ਤਾਂ ਚਾਹੀਦਾ ਨਾਲੋਂ ਨਾਲ।
ਦੇਖੋ ਇਹ ਹੁੰਦਾ ਕੀ ਹੈ, ਸਿਫਾਰਸ਼ ਆਉਂਦੀ ਆ, ਉਹ ਇੱਕ ਬੰਦੇ ਨੂੰ ਚਾਰ ਚਾਰ ਮਿਲ ਜਾਂਦੇ ਆ, ਜਿਹਨੂੰ ਜ਼ਰੂਰਤ ਹੁੰਦੀ ਕਿਸੇ ਨੂੰ ਇੱਕ ਵੀ ਨਹੀਂ ਮਿਲਦਾ।
ਹਾਂਜੀ। ਹੂੰ ਹੂੰ ਜੀ ਬਿਲਕੁਲ।
ਇਸ ਲਈ ਆਪਾਂ ਚਾਹੁੰਦੇ ਸਭ ਨੂੰ ਮਿਲੇ।
ਹੂੰ
ਔਰ ਸਭ ਤੋਂ ਵੱਡੀ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣਾ ਚਾਹੂੰਗਾ ਮੇਰੇ ਆਪਣੇ ਦਰਸ਼ਕਾਂ ਨੂੰ ਕਿ ਜਿਹੜੇ ਇੱਕ ਲੋਕਾਂ ਦੇ ਵਿੱਚ ਨਾ ਸਭ ਤੋਂ ਵੱਡੀ ਜਿਹੜਾ ਵਹਿਮ ਆ, ਭਰਮ ਆ ਕਿ ਜੀ blood ਪੈਸੇ ਲੈਂਦੇ ਆ ਜੀ, blood ਦੇ blood ਮੈਂ ਮੁੱਲ ਖਰੀਦ ਲਿਆ ਜੀ, ਉਹ ਕਿਹਾ ਜਾਂਦਾ।
ਜੀ। ਹੂੰ ਹੂੰ ਜੀ।
ਦੋਸਤੋ, ਉਹ ਮੁੱਲ ਨਹੀਂ ਹੈਗਾ, blood ਦਾ ਕੋਈ ਮੁੱਲ ਨਹੀਂ ਹੈਗਾ।
ਉਹ ਟੈਸਟ ਦੇ ਪੈਸੇ ਹੁੰਦੇ। ਹਾਂਜੀ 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 ਬਿਲਕੁਲ।
ਇਹ ਇਹਦਾ ਪ੍ਰੋਸੈਸਿੰਗ ਚਾਰਜ ਆ ਜੋ ਅਸੀਂ blood ਸੈਂਟਰ ਤੋਂ ਦੇ ਦੇ।
ਜੀ ਜੀ ਜੀ
ਏਡੀ ਵੱਡੀ ਬਿਲਡਿੰਗ ਆ, ਉਹਦੇ ਵੀ ਕੁਝ ਖਰਚੇ ਹੁੰਦੇ ਆ, ਟੈਸਟਿੰਗ ਹੁੰਦੀਆਂ, ਬਿਜਲੀ ਦੇ ਬਿੱਲ ਆਉਂਦੇ ਆ, ਜਿਹੜੇ ਬੰਦੇ ਲੱਗੇ ਉਹਨਾਂ ਦੀ ਤਨਖਾਹਾਂ ਪੈਂਦੀਆਂ, ਬਹੁਤ ਕੁਛ ਆ।
ਜੀ। ਟੈਸਟਿੰਗ ਹੁੰਦੀ ਹੈ। ਹੂੰ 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 ਜੀ ਬਿਲਕੁਲ।
ਇਹ ਸਰਕਾਰ ਵੱਲੋਂ ਹੀ ਰੱਖੇ ਗਏ ਆ, ਤੁਹਾਨੂੰ ਉਹਦੀ ਰਸੀਦ ਮਿਲਦੀ ਆ, ਇਹਦਾ ਕੋਈ ਮੁੱਲ ਨਹੀਂ ਹੈਗਾ, ਲੱਖਾਂ ਕੀ ਕਰੋੜਾਂ ਦੇ ਤਾਂ ਕੋਈ ਮੁੱਲ ਨਹੀਂ ਹੈਗਾ ਜੀ।
ਜੀ। ਹੂੰ ਹੂੰ ਨਹੀਂ ਜੀ ਨਹੀਂ, ਬਿਲਕੁਲ ਸਹੀ ਕਹਿ ਰਹੇ ਤੁਸੀਂ, ਖੂਨ ਦਾ ਕੋਈ ਮੁੱਲ ਨਹੀਂ ਹੁੰਦਾ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਆ ਸਾਰੇ ਦਰਸ਼ਕਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਸੁਣਿਆ ਤੇ ਜਾਣਕਾਰੀ ਹਾਸਲ ਕੀਤੀ, ਤੇ ਨਾਲ ਹੀ ਅਪੀਲ ਹੈ ਸਮੂਹ ਪਾਂਸ਼ਟਾ ਮੰਡਲ ਔਰ ਆਸ-ਪਾਸ ਦੇ ਜਿੰਨੇ ਵੀ ਪਿੰਡ ਲੱਗਦੇ ਨੇ ਸਾਰਿਆਂ ਨੂੰ ਕਿ ਇੱਕ ਇੱਕ ਜੂਨ ਨੂੰ ਦਿਨ ਐਤਵਾਰ ਸਵੇਰੇ ਸਾਢੇ ਨੌ ਵਜੇ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਿੱਖ ਮਿਸ਼ਨਰੀ ਸਕੂਲ ਪਾਂਸ਼ਟਾ ਮੰਡਲ ਵਿਖੇ ਆਓ ਤੇ ਖੂਨਦਾਨ ਕਰੋ, ਤੇ ਆਪਾਂ ਜੋ ਲੋੜਵੰਦ ਹੈਗੇ ਆ ਉਹਨਾਂ ਦੀ ਜਾਨਾਂ ਨੂੰ ਬਚਾ ਸਕੀਏ। ਉਹ ਬੱਚੇ ਜਿਹੜੇ ਥੈਲੇਸੀਮਿਕ ਬੱਚੇ ਜਿਨ੍ਹਾਂ ਨੂੰ ਹਰ ਹਫਤੇ blood ਦੀ ਹਰ ਹਫਤੇ ਦੋ ਵਾਰੀ ਜ਼ਰੂਰਤ ਪੈਂਦੀ ਹੈ, ਉਹ ਬੱਚੇ, ਕੋਈ ਕੈਂਸਰ ਪੇਸ਼ੈਂਟ, ਪ੍ਰੈਗਨੈਂਸੀ ਦੇ ਕੇਸ, ਐਕਸੀਡੈਂਟ ਕੇਸ, ਬਹੁਤ ਸਾਰੇ ਐਸੇ ਕੇਸ ਆ, ਸਰਜਰੀਆਂ ਜਿਹੜੀਆਂ ਕਿ blood ਨੂੰ ਬਿਨਾਂ ਨਹੀਂ ਹੋ ਸਕਦੀਆਂ, ਤੇ ਉਹਨਾਂ ਲਈ ਆਪਾਂ ਬਫਰ ਸਟਾਕ ਨੂੰ ਪੂਰਾ ਕਰੀਏ ਤੇ ਆਪਾਂ ਖੂਨਦਾਨ ਕਰੀਏ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਆਪਣਾ ਵਿਤਿਨਪੁਰੀ ਜੀ ਤੇ ਹਰਜਿੰਦਰ ਗੋਗਨਾ ਜੀ, ਬਹੁਤ ਬਹੁਤ ਸ਼ੁਕਰੀਆ ਜੀ Folk and Beats ਅਠਾਸੀ ਪੁਆਇੰਟ ਚਾਰ ਐਫ ਐਮ ਵੱਲੋਂ ਕਿ ਤੁਸੀਂ ਸਾਡੇ ਨਾਲ ਇਹ ਜਾਣਕਾਰੀ ਆ ਕੇ ਸਾਂਝੀ ਕੀਤੀ ਔਰ ਤੁਸੀਂ ਦੱਸਿਆ ਕਿ ਕਿੱਥੇ ਕੈਂਪ ਲੱਗ ਰਿਹਾ ਹੈ ਔਰ ਉਹਨਾਂ ਲੋਕਾਂ ਨੂੰ ਉਸ ਕੈਂਪ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ ਹੈ, blood ਡੋਨੇਟ ਕਰਨਾ ਚਾਹੀਦਾ ਹੈ ਔਰ ਦੂਜਿਆਂ ਨੂੰ ਵੀ ਨਾਲ ਲੈ ਕੇ ਜਾਣਾ ਚਾਹੀਦਾ ਹੈ। ਇੱਕ ਵਾਰ ਦਾ ਡਰ ਕੱਢ ਦੇਣਾ ਚਾਹੀਦਾ ਹੈ ਮਨ ਦੇ ਵਿੱਚੋਂ ਕਿ ਇਹ ਤਾਂ ਬਹੁਤ ਹੀ ਵਧੀਆ ਕੰਮ ਹੈ। ਧੰਨਵਾਦ ਜੀ।
ਧੰਨਵਾਦ।